ਹੁੰਦਾ ਸੀ ਮੈਨੂੰ ਵਿਆਹ ਕੇ।
ਪਾਲਕੀ ਚ?
ਹਾਂਜੀ।
ਅੱਛਾ, ਖਾਸੇ।
ਅੰਕਲ ਕਹਿੰਦੇ ਕੌਣ ਦੇਖਣਾ ਨਾ ਉਸ ਟਾਈਮ ਤੇ।
ਬਰਾਤ ਪੈਦਲ।
ਮਤਲਬ ਤੁਸੀਂ ਉਸ ਟਾਈਮ ਤੇ ਤੁਰ ਕੇ ਗਏ ਸੀਗੇ?
ਨਹੀਂ, ਮੈਂ ਤੁਰ ਕੇ ਨਹੀਂ ਗਈ, ਮੈਂ ਘੋੜੇ ਤੇ ਆਂਦੀ ਪਈ ਸੀ।
ਅੱਛਾ, ਘੋੜੇ ਤੇ। ਕਿਆ ਬਾਤ ਆ। ਮੈਂ ਤਾਂ ਭਾਜੀ ਹੈਰਾਨ ਆ, ਪੁਰਾਣੇ ਟਾਈਮ ਦੇਖ ਰਹੇ। ਦੇਖੋ ਆ ਪਾਣੀ, ਆ ਸੜਕ ਆ ਮੇਨ, ਇਹ ਹਾਈਵੇ ਆ ਪਿੰਡ ਦਾ। ਦੇਖੋ ਇਹ ਸਿਕਸ ਲਾਈਨ, ਦੇਖੋ ਪਾਣੀ। ਇਹਨਾਂ ਰਸਤਿਆਂ ਦੇ ਵਿੱਚ ਇਹ ਪਿੰਡ ਵਾਲੇ ਲੰਘ ਕੇ ਜਾਂਦੇ ਆ ਤੇ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਆ ਤੇ ਇਸੇ ਰਸਤੇ 'ਚ ਹੀ ਉਹਨੂੰ ਐਂਬੂਲੈਂਸ ਲੈ ਕੇ ਜਾਂਦੀ ਆ। ਤੇ ਉਹ ਜਿਹੜਾ ਕਿਲ੍ਹਾ ਆ, ਕਿਹੜੇ ਰਾਜੇ ਦਾ ਆ?
ਹਾਂਜੀ ਹਾਂਜੀ, ਇਹ ਅਕਬਰ ਦਾ ਕਿਲ੍ਹਾ ਸੀਗਾ ਜੀ ਇਹ।
ਅੱਛਾ ਜੀ।
ਹਾਂਜੀ।
ਤੇ ਇਹਦੀ ਕੋਈ ਰੱਖ ਰਖਾਵ ਨਹੀਂ ਹੈਗਾ?
ਰੱਖ ਰਖਾਵ ਹੁਣ ਹੈ ਨਹੀਂ ਜੀ, ਢਹਿ ਗਏ। ਇੱਥੇ ਜਿੱਥੇ ਅੱਗੇ ਸੁੱਕੀ ਜਗ੍ਹਾ ਸੀਗੀ ਉੱਥੇ ਚੜੀ, ਯਾਨੀ ਕਿ ਬਹੁਤ ਮੁਸ਼ਕਲ ਨਾਲ ਉਹ ਪਹੁੰਚੀ ਤਾਂ ਡਿਲੀਵਰੀ ਹੋਈ ਉਹਦੀ Hoshiarpur ਦੀ ਜਾ ਕੇ।
ਅੱਛਾ ਜੀ, ਠੀਕ ਆ। ਬੱਚਾ ਠੀਕ ਠਾਕ ਹੋ ਗਈ ਜੀ।
ਹਾਂਜੀ ਹਾਂਜੀ, ਠੀਕ ਠਾਕ ਡਿਲੀਵਰੀ ਹੋ ਗਈ ਜੀ। ਹਾਂਜੀ, ਲੇਕਿਨ ਮੁਸ਼ਕਲਾਂ।
ਔਖਾ ਭਾਜੀ ਇੱਥੇ ਤਾਂ ਬੜਾ, ਇੱਥੇ ਕੰਮ ਜਿਹਾ ਹੋਰ ਤਰ੍ਹਾਂ ਦਾ ਹਨਾ।
ਬੜਾ ਹੀ ਵਧੀਆ ਯਾਰ ਇਹ ਇਹਨਾਂ ਦੇ ਮਤਲਬ ਪਿੰਡ
ਤੁਸੀਂ ਤਾਂ ਤੁਸੀਂ ਚੰਗੇ ਵੇਲੇ ਏਦਾਂ ਤੁਰ ਕੇ ਆ ਗਏ। ਮੈਂ ਉਹੀ ਸੋਚਦਾ ਕਿ ਤੁਹਾਨੂੰ ਤਾਂ ਬਿਠਾ ਕੇ ਪਿੱਛੇ ਤਾਂ ਤੁਸੀਂ ਤਾਂ ਤੁਹਾਡੀ ਲੱਤ ਬਾਂਹ ਦੇ ਵਿੱਚ ਕੱਪੜੇ ਤਾਂ ਗਿੱਲੇ ਹੋ ਜਾਣੇ ਸੀਗੇ। ਭਾਜੀ ਮੈਂ ਹੈਰਾਨ ਹੁੰਨਾ, ਤੁਸੀਂ ਆਹ ਦੇਖਿਓ ਪਾਣੀ ਕਿੰਨਾ ਸਾਫ਼ ਸੁਥਰਾ ਆ, ਬੜਾ ਵਧੀਆ ਆ ਸਿਸਟਮ ਜਿਹਾ ਹਨਾ, ਕਿੰਨਾ ਵਧੀਆ। ਪਰ ਇੱਕ ਗੱਲ ਆ ਵਧੀਆ, ਪਰ ਪੰਗੇ ਦਾ ਘਰ ਆ।
ਸਿਸਟਮ ਦਾ ਵਧੀਆ, ਪਰ ਇਹ ਆ
ਤੁਸੀਂ ਤੁਸੀਂ ਨਾ ਸਾਰੇ ਜਾਣੇ ਮੇਰੇ ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ, ਦੇਖੋ ਆ ਪਾਣੀ, ਆ ਸੜਕ ਆ ਮੇਨ, ਇਹ ਹਾਈਵੇ ਆ ਪਿੰਡ ਦਾ। ਦੇਖੋ ਇਹ ਸਿਕਸ ਲਾਈਨ, ਦੇਖੋ ਪਾਣੀ। ਇਹਨਾਂ ਰਸਤਿਆਂ ਦੇ ਵਿੱਚ ਇਹ ਪਿੰਡ ਵਾਲੇ ਲੰਘ ਕੇ ਜਾਂਦੇ ਆ ਤੇ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਆ ਤੇ ਇਸੇ ਰਸਤੇ 'ਚ ਹੀ ਉਹਨੂੰ ਐਂਬੂਲੈਂਸ ਲੈ ਕੇ ਜਾਂਦੀ ਆ। ਤੇ ਹੋਰ ਆਪਾਂ ਕਿੱਦਾਂ ਉਹ ਗੱਲ ਕਰਦੇ, ਜਦੋਂ ਹੜ੍ਹ ਆ ਜਾਂਦੇ ਆ ਤੇ ਖੱਡਾਂ ਦਾ ਪਾਣੀ ਆ ਮੇਰੇ ਇੱਥੇ ਇੱਥੇ ਤੱਕ ਜੀ। ਕਹਿੰਦੇ ਇਹ ਵੀ ਮੈਂ ਥੋੜਾ ਹੀ ਦੱਸਦਾ ਪਿਆ ਤੁਹਾਨੂੰ ਵੈਸੇ ਮੈਂ, ਮਤਲਬ ਬੰਦੇ ਬੰਦੇ ਵਾਲਾ ਡੁੱਬਣ ਵਾਲਾ ਕੰਮ ਆ। ਆਹ ਪਿੰਡ ਆ, ਕਿਹੜਾ ਪਿੰਡ ਆ, ਕਿਹੜਾ ਗਰਾਂ, ਕਿਹੜਾ ਇਲਾਕਾ, ਬਣੇ ਰਹਿਣਾ ਸਾਡੇ ਨਾਲ ਵੀਡੀਓ ਤੇ, ਕਰਾਵਾਂਗੇ ਤੁਹਾਨੂੰ ਪੂਰੀ ਸੈਰ ਤੇ ਇਹ ਰਸਤਾ ਕਿਹੜਾ ਆ ਇਹ ਵੀ ਦੱਸਾਂਗੇ। ਮੇਰੇ ਨਾਲ ਇੱਥੇ ਸਾਡੇ ਇੱਕ ਸੱਜਣ ਆ, ਅਸੀਂ ਉਹਨਾਂ ਕੋਲ ਚੱਲੇ ਆ ਇਸ ਪਿੰਡ ਦੇ ਵਿੱਚ। ਪੂਰੀ ਵੀਡੀਓ ਦੇਖਿਓ, ਅੱਜ ਦੀ ਵੀਡੀਓ ਇੰਟਰਸਟਿੰਗ ਹੋਣ ਵਾਲੀ ਆ। ਕਿੱਦਾਂ ਕਿੱਦਾਂ ਇਹਦੇ ਵਿੱਚ ਤੁਹਾਨੂੰ ਥੋਟ ਮਿਲਨੇ ਆ, ਕੀ ਕੀ ਮੁਸ਼ਕਲਾਂ ਆ ਰਹੀਆਂ ਇਸ ਪਿੰਡ ਵਾਲਿਆਂ ਨੂੰ।
ਮੁਸ਼ਕਲ ਆ ਰਹੀ ਹੈ।
ਤੇ ਵੀਡੀਓ ਸ਼ੇਅਰ ਕਰ ਦਿਓ ਤੇ ਉਹ ਦੂਜੀਆਂ ਨਾ ਕਰਿਆ ਕਰੋ ਨੱਚਣ ਟੱਪਣ ਵਾਲੀਆਂ, ਉਹ ਚਲੋ ਵੱਖਰੀ ਗੱਲ, ਤੁਹਾਡਾ ਕੋਈ ਇੰਟਰਸਟਡ ਆ। ਪਰ ਆਹ ਵੀ ਦੇਖੋ, ਆਹ ਚੀਜ਼ ਦੇਖੋ ਤੁਸੀਂ ਕਿੱਦਾਂ ਦਾ ਪਿੰਡ ਦੇ ਹਾਲਾਤ, ਇਹਨੂੰ ਸ਼ੇਅਰ ਕਰਨਾ ਬਣਦਾ ਤੇ ਦੱਬ ਕੇ ਕਰ ਦਿਓ ਸ਼ੇਅਰ ਤਾਂ ਜੋ ਸਰਕਾਰਾਂ ਤੱਕ ਗੱਲ ਪਹੁੰਚੇ। ਆਜੋ ਚਲੀਏ। ਹਾਂ ਭਾਜੀ ਥੋੜਾ ਧਿਆਨ ਨਾਲ, ਇੱਥੇ ਸ਼ੇਰ ਵੀ ਆ।
ਸਹੀ ਗੱਲ, ਸ਼ੇਰ, ਚੀਤੇ, ਬਾਘ ਜੋ ਵੀ ਆ ਸਾਂਭਰ ਇੱਧਰ ਹੈਗੇ ਆ। ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਅਸੀਂ ਇੱਦਾਂ ਦੇ ਖਤਰਨਾਕ ਰਸਤਿਆਂ ਚੋਂ ਲੰਘਦੇ ਆ, ਕਿੱਦਾਂ ਦੇ ਰਸਤੇ ਆ ਦੇਖ ਲਓ, ਇਹਨਾਂ 'ਚ ਲੰਘ ਕੇ ਅਸੀਂ ਵੀਡੀਓ ਬਣਾਉਂਦੇ ਆ ਤੇ ਸਾਡੀ ਵੀ ਥੋੜੀ ਲਾਜ ਰੱਖ ਲਿਆ ਕਰੋ। ਆਜੋ ਚੱਲੀਏ। ਇਹ ਭਾਜੀ ਪਾਣੀ ਕਿੱਧਰੋਂ ਆ ਰਿਹਾ ਇਹ?
ਪਾਣੀ ਤਾਂ ਛੇ ਸੱਤ ਕਿਲੋਮੀਟਰ ਦੂਰੋਂ।
ਇਹ ਪਾਣੀ ਭਾਜੀ ਇਹ ਬਹੁਤ ਉੱਪਰੋਂ ਆਉਂਦਾ, ਇਹ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਸੀਰਾਂ ਦਾ ਪਾਣੀ ਹੈ ਜੀ, ਇਹ ਸਾਰਾ ਇਹ ਪਹਾੜੀਆਂ ਦੇ ਵਿੱਚੋਂ ਆਉਂਦਾ ਜਿਹੜਾ ਨਾ, ਸੀਰਾਂ ਦਾ ਪਾਣੀ ਹੈ ਜੀ ਇਹ।
ਅੱਛਾ ਜੀ।
ਹਾਂਜੀ
ਇਹਦਾ ਜਦੋਂ ਹੜ੍ਹ ਆਉਂਦਾ, ਦਰਖਤਾਂ ਨਾਲ ਟੱਕਰ ਕੇ ਜਾਂਦਾ ਪਾਣੀ।
ਤੇ ਇਹ ਅੱਛਾ ਆ ਜਿਹੜਾ,
ਹਾਂਜੀ ਹਾਂਜੀ ਇਹ ਪਾਣੀ ਬਰਸਾਤਾਂ ਨੂੰ ਬਹੁਤ ਆ ਜਾਂਦਾ ਨਾ ਜੀ।
ਪਾਣੀ ਚੜ੍ਹ ਜਾਂਦਾ
ਆਹ ਜਿਹੜੇ ਦਰਖਤ ਨੇ ਜੀ,
ਹਾਂ ਹਾਂ,
ਦਰਖਤ ਆਇਆ ਤੱਕ।
ਇਹ ਇ- ਇਹਨਾਂ ਦੇ ਨਾਲ ਲੱਗ ਕੇ ਜਾਂਦਾ, ਇਹਨਾਂ ਦੇ ਇਹਦੇ ਉੱਪਰ ਹੀ ਜਾਂਦਾ ਉਹ ਜਿਹੜਾ ਸੁੱਕਾ ਜਿਹਾ।
ਜਿਹੜਾ ਉਹ ਦਰਖਤ ਟੇਢਾ ਜਿਹਾ ਹੋਇਆ ਆ।
ਇਹ ਪ- ਇਹ ਉੱਪਰ ਹੀ, ਇਹਦੇ ਉੱਪਰ ਹੀ ਜੀ, ਇਹਦੇ ਇਧਰ ਹੀ
ਤਾਂ ਛੱਡੋ ਤੁਸੀਂ, ਇਹਦਾ ਮਕਾਨ ਦੇ ਕੋਲ ਦੀ ਹੋ ਕੇ ਜਾਂਦਾ ਜਦੋਂ ਹੜ੍ਹ ਆਉਂਦਾ,
ਭਾਜੀ ਕਰਿਓ ਇੱਧਰ।
ਇੱਧਰ ਇੱਧਰ ਹੀ ਆਹ ਆਹ ਮਕਾਨ ਹੈ ਨਾ ਜੀ,
ਜ਼ਿਆਦਾ ਹੜ੍ਹ ਆਉਂਦਾ।
ਹਾਂ ਹਾਂ,
ਪਹਿਲਾਂ ਆਇਆ ਸੀਗਾ ਇੱਧਰ ਹੀ ਪਾਣੀ ਨੇ ਸਿੱਧੀ ਇਹ ਮਕਾਨ ਦੇ ਕੋਲ ਹੀ ਮਾਰ ਕੀਤੀ ਸੀਗੀ, ਸਿੱਧੀ ਇੱਧਰ ਇੱਧਰ ਵਿੱਚ ਹੀ ਵਿੱਚ ਹੀ ਜੀ,
ਸਾਥੀ ਸਾਥੀ ਚ ਬਹੁਤ
ਅੱਛਾ
ਸਨ ਅਠਾਸੀ ਦੇ ਵਿੱਚ ਜੀ।
ਅਠਾਸੀ ਵਿੱਚ।
ਹਾਂਜੀ, ਹੁਣ ਵੀ ਇੱਥੇ ਤੱਕ ਤਾਂ ਆ ਜਾਂਦਾ ਪਾਣੀ, ਇੱਧਰ ਤੱਕ ਇ- ਇੱਧਰ ਹੀ ਪਾਣੀ ਘੁੰਮ ਜਾਂਦਾ, ਯਾਨੀ ਕਿ ਜੀ ਘੁੰਮ ਜਾਂਦਾ ਪਾਣੀ।
ਅੱਜ ਜਿੱਥੇ ਹੁਣ ਆਪਾਂ ਖੜੇ ਆ ਇਸ ਟਾਈਮ ਘੁੰਮ ਜਾਂਦਾ ਤੇ ਤੁਹਾਨੂੰ ਖਤਰਾ ਤਾਂ ਨਹੀਂ ਹੁੰਦਾ?
ਖਤਰਾ ਤਾਂ ਹੈਗਾ ਹੀ ਹੈ ਜੀ, ਖਤਰਾ ਤਾਂ ਹੈ ਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗੱਲਬਾਤ ਬਾਕੀ ਦੀ ਵੀ ਕਰਦੇ ਆ, ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਖੜਾ ਆ ਜ਼ਿਲ੍ਹਾ Hoshiarpur ਚ ਕੰਢੀ ਏਰੀਆ, ਇਲਾਕਾ Haryana, ਤੇ ਪਿੰਡ ਕਿਹੜਾ ਜੀ?
Malot ਜੀ, Malot.
Malot ਲਾਗੇ ਪੈਂਦਾ ਪਿੰਡ Mehngrowal, Mehngrowal ਦੇ ਲਾਗੇ।
ਹਾਂਜੀ, Mehngrowal ਜੀ।
ਤੇ ਅੱਜ ਇੱਥੇ ਪਿੰਡ ਦੇ ਝਾਕੇ ਬਾਕੇ ਲੈਣ ਆਏ ਆ ਤੇ ਦੇਖਦੇ ਆ ਇੱਥੇ ਦੇ ਕੀ ਹਾਲਾਤ ਆ ਪਿੰਡ ਦੇ, ਕਰਦੇ ਆ ਪਿੰਡ ਵਾਸੀਆਂ ਨਾਲ ਗੱਲਾਂ। ਤੇ ਭਾਜੀ ਆਪਣਾ ਸ਼ੁਭ ਨਾਮ?
ਮੇਰਾ ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ।
ਹਾਂਜੀ
ਤੇ ਚਲੋ ਆਜੋ ਚੱਲਦੇ ਹੌਲੀ ਹੌਲੀ। ਭਾਜੀ ਇੱਕ ਚੀਜ਼ ਮੈਂ ਦੇਖੀ ਸੀਗੀ, ਜਦੋਂ ਅੱਜ ਤੋਂ ਕੁਝ ਸਾਲ ਪਹਿਲਾਂ ਮੈਂ ਆਇਆ ਸੀ ਤਾਂ ਮੈਨੂੰ ਦੱਸਿਆ ਸੀਗਾ ਕਿ ਤੁਹਾਡੇ ਪਿੰਡ ਦੇ ਵਿੱਚ ਇਹ ਜਦੋਂ ਹੜ੍ਹ ਆ ਜਾਂਦੇ ਆ ਤੇ ਇੱਕ ਕੇਸ ਹੋਇਆ ਸੀਗਾ ਕਿ ਕੋਈ ਬੀਬੀ ਦੇ ਬੱਚਾ ਹੋਣ ਵਾਲਾ ਸੀਗਾ ਤੇ ਉਸ ਟਾਈਮ ਤੇ ਹੜ੍ਹ ਆ ਗਿਆ ਸੀ, ਤਾਂ ਕਹਿੰਦੇ ਪਿੰਡ ਦੇ ਮੁੰਡਿਆਂ ਨੇ ਉਹਨੂੰ ਮੰਜੇ ਦੇ ਉੱਤੇ।
ਹਾਂਜੀ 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 ਹਾਂਜੀ। ਮ, ਇਹ ਉਹਨੂੰ ਬਹੁਤ ਮੁਸ਼ਕਲਾਂ ਨਾਲ ਭਜਾਇਆ ਜੀ ਉਹਨਾਂ ਨੇ ਸਕੂਟਰ। ਉਹ ਤਾਂ ਉਸ ਲੇਡੀ ਨੇ ਹੌਸਲਾ ਰੱਖਿਆ ਜੀ, ਜਿਹੜੀ ਤੁਰ ਕੇ ਨਾ ਪਾਣੀ ਦੇ ਵਿੱਚ ਹੀ ਲੰਘ ਕੇ ਉਹ ਚਲ ਗਈ ਉਹ, ਕਿਉਂਕਿ ਇਹ ਪਹਾੜੀਆਂ ਡਿੱਗੀਆਂ ਸੀਗੀਆਂ ਜੀ।
ਅੱਛਾ ਜੀ, ਅੱਛਾ ਇਹ, ਹਾਂ ਹਾਂ,
ਅੱਛਾ, ਰੋਡ ਬੰਦ ਹੋ ਗਿਆ ਥੱਲੇ, ਫਿਰ ਉਹ ਖੱਡੋ ਖੱਡ ਨਾ, ਜਿੱਦਾਂ ਹੁਣ ਸਾਡਾ ਚੋ ਚੱਲਦਾ ਜੀ, ਇਹ ਚੋ ਜਾ ਕੇ ਫਿਰ ਜਿੱਥੇ ਅੱਗੇ ਸੁੱਕੀ ਜਗ੍ਹਾ ਸੀਗੀ ਉੱਥੇ ਚੜੀ, ਯਾਨੀ ਕਿ ਬਹੁਤ ਮੁਸ਼ਕਲ ਨਾਲ ਉਹ ਪਹੁੰਚੀ ਤਾਂ ਡਿਲੀਵਰੀ ਹੋਈ ਉਹਦੀ Hoshiarpur ਦੀ ਜਾ ਕੇ।
ਅੱਛਾ ਜੀ, ਹੂੰ ਹੂੰ, ਅੱਛਾ ਜੀ, ਠੀਕ ਆ। ਬੱਚਾ ਠੀਕ ਠਾਕ ਹੋ ਗਏ ਜੀ,
ਹਾਂਜੀ ਹਾਂਜੀ, ਠੀਕ ਠਾਕ ਡਿਲੀਵਰੀ ਹੋ ਗਈ ਜੀ। ਹਾਂਜੀ, ਲੇਕਿਨ ਮੁਸ਼ਕਲਾਂ ਦੇ ਨਾਲ ਜੀ, ਬਰਸਾਤਾਂ ਬਰਸਾਤਾਂ ਦਾ ਜੀ।
ਮਤਲਬ ਬਰਸਾਤਾਂ ਦਾ ਸਮਾਂ ਸੀ।
ਹਾਂਜੀ,
ਤੇ ਭਾਜੀ ਇਹ ਤਾਂ ਫਿਰ ਕਾਫੀ ਇੱਦਾਂ ਦੀਆਂ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਹੋਣੀਆਂ ਪੇਸ਼।
ਹਮ, ਬਹੁਤ ਹੈ ਜੀ, ਬਹੁਤ ਮੁਸ਼ਕਲਾਂ।
ਹੂੰ ਹੂੰ,
ਬਰਸਾਤ ਨੂੰ ਔਖਾ ਜੀ, ਨਿਆਣੇ ਪੜ੍ਹਦੇ ਐ, ਜਾਂਦੇ ਐ, ਨਿਆਣੇ ਕੋਈ ਪਾਣੀ ਦੇ ਵਿੱਚ ਪੈਰ ਪਾ ਦੇਣ ਤਾਂ ਸਮਝ ਲਓ ਹੋ ਗਿਆ ਉਹ ਰੁੜ ਗਿਆ ਉਹ।
ਬਰਸਾਤ, ਹਾਂਜੀ, ਹੂੰ ਹੂੰ, ਰੁੜ ਗਿਆ ਉਹ।
ਹਾਂਜੀ,
ਤੇ ਇਹ ਤਾਂ ਭਾਜੀ ਦਲਦਲੀ ਹੁੰਦੀਆਂ
ਦਲਦਲ ਬਰਸਾਤ ਨੂੰ ਹੋ ਜਾਂਦੀ ਹੈ, ਬੰਦਾ ਸੁੱਜ ਜਾਂਦਾ ਵਿੱਚ, ਖੁੱਭ ਜਾਂਦਾ ਜੀ।
ਹਨਾ।
ਹਾਂਜੀ।
ਉੱਦਾਂ ਤਾਂ ਮਤਲਬ ਪਾਣੀ ਇਹ ਕਾਫੀ ਸਾਫ਼ ਆ, ਸੀਰਾਂ ਦਾ ਪਾਣੀ ਹੈ ਨਾ, ਤੇ ਬਾਕੀ ਵਿੱਚ ਜਾਨਵਰ ਵਗੈਰਾ ਵੀ।
ਹਾਂਜੀ ਹਾਂਜੀ ਹਾਂਜੀ। ਜਾਨਵਰ ਵਾਧੂ ਹੈ ਜੀ ਇੱਥੇ, ਬਾਘ ਹੈਗਾ ਜੀ, ਸਾਂਭਰ ਹੈਗੇ, ਜਾਨਵਰ ਹਰੇਕ ਹੈ ਜੀ, ਬਾਂਦਰ ਹੈਗੇ ਆ।
ਹੂੰ ਹੂੰ ਅੱਛਾ
ਬਾਂਦਰ ਤਾਂ ਦੇਖੋ ਆ ਘੁੰਮੀ ਜਾਂਦੇ ਘਰਾਂ 'ਚ ਆ, ਦੇਖੋ ਇਹਨਾਂ ਨੇ ਤਾਂ ਸਾਡਾ ਰੋਟੀਆਂ ਖਾਣੀਆਂ ਭਾਰੀ ਕਰ ਦਿੰਦੇ ਇਹ ਬਾਂਦਰ ਤਾਂ ਜੀ।
ਆ, ਹਾਂਜੀ, ਉਹ ਬੈਠੇ ਆ। ਤੇ ਕੱਪੜੇ ਵਗੈਰਾ ਵੀ ਚੱਕ ਕੇ ਲੈ ਆਂਦੇ, ਬਾਹਰ ਕੋਈ ਚੀਜ਼ ਸੁੱਕਣੀ ਨਹੀਂ ਪਾ ਸਕਦੇ ਆਪਾਂ।
ਹੋਰ ਹੋਰ ਜੀ ਕੱਪੜੇ ਨਹੀਂ ਨਹੀਂ, ਆਹ ਹੁਣ ਅਸੀਂ ਦਾਣੇ ਅਹ, ਸੁੱਕਣੇ ਪਾ ਦਿੰਦੇ ਆ ਜੀ, ਬੰਦੇ ਨੂੰ ਵੱਜ ਕੇ ਬੈਠਣਾ ਪੈਂਦਾ ਕੋਲ ਦਾਣਿਆਂ ਦੇ ਤਾਂ ਕਿ ਖਾ ਨਾ ਜਾਣ ਇਹ।
ਹਾਂਜੀ। ਅੱਛਾ ਅੱਛਾ।
ਹਾਂਜੀ, ਇੱਦਾਂ ਦਾ ਬੁਰਾ ਹਾਲ ਹੈ, ਬਹੁਤ ਹੋ ਗਿਆ।
ਤੇ ਇਹ ਜਿਹੜਾ ਜਿੱਦਾਂ ਹੁਣ ਪਹਾੜੀ ਏਰੀਆ ਆ, ਤੇ ਇਹ ਜਿਹੜੇ ਬਾਗ ਵਗੈਰਾ ਹੈਗੇ
ਹਾਂਜੀ ਹਾਂਜੀ। ਬਾਘ, ਹਾਂਜੀ, ਬਾਘ ਹਫਤਾ ਪਹਿਲਾਂ ਜੀ ਉੱਥੇ ਦੋ ਸੀਗੇ ਉੱਥੇ ਘੁੰਮਦੇ ਉੱਪਰ, ਉਹ ਪਹਾੜੀ ਦੇ ਉੱਤੇ।
ਉਹ ਉੱਪਰ ਜਿਹੜਾ ਉੱਪਰ ਮਤਲਬ ਦਿਸਦਾ ਪਿਆ।
ਹਾਂਜੀ ਹਾਂਜੀ, ਦਿਖਦਾ ਇੱਥੇ ਤੇਂਦੂਆ ਚੜ ਗਿਆ ਜੀ, ਉਹ ਦਰਖਤ ਹੈ ਸਾਹਮਣੇ, ਇੱਥੇ ਤੇਂਦੂਆ ਉੱਪਰ ਬੈਠਿਆ ਸੀਗਾ ਉਹਦੇ ਚੜ ਕੇ।
ਹਾਂਜੀ,
ਖਤਰਾ ਜਾਨੀ ਕਿ ਹਰ ਵੇਲੇ ਦਾ ਖਤਰਾ।
ਹਰ ਵੇਲੇ ਖਤਰਾ।
ਹਾਂਜੀ, ਖਤਰਾ।
ਤੇ ਨੁਕਸਾਨ ਵਗੈਰਾ ਕੋਈ ਪਿੰਡ ਦਿਆਂ ਨੂੰ?
ਨੁਕਸਾਨ ਇਦਾਂ ਨਾ ਜੀ, ਹੁਣ ਪਿੱਛੇ ਸਾਡੇ ਤਾਂ ਥੋੜਾ ਜਿਹਾ ਉੱਪਰ ਪਿੰਡ ਪੈਂਦਾ ਕੋਟ ਪਟਿਆਲਾ, ਉੱਥੇ ਬੰਦਾ ਪੈ ਗਿਆ ਬੰਦੇ ਨੂੰ ਉੱਥੇ ਬਾਘ, ਇਹਦਾ ਸ਼ੋਰ ਕਰੋ ਤਿੰਨ ਹਜ਼ਾਰ ਚਣੇ ਸੀਗੇ ਤਾਂ ਬੰਦੇ ਦਾ ਬਚਾਅ ਹੋ ਗਿਆ, ਨਹੀਂ ਤਾਂ ਪਾੜ ਦਿੱਤਾ ਸੀਗਾ ਬੰਦਾ, ਉਹ ਉਹ ਗਿਆ ਸੀਗਾ।
ਹਾਂਜੀ ਹਾਂਜੀ। ਅੱਛਾ ਅੱਛਾ, ਮਤਲਬ ਇੱਥੇ ਉੱਪਰ ਹੀ ਘੁੰਮਦਾ,
ਹਾਂਜੀ, ਇੱਥੇ ਇੱਥੇ ਹਾਂਜੀ ਘੁੰਮਦੇ ਖੱਡ 'ਚ ਵੀ ਇੱਥੇ ਆ ਜਾਂਦੇ ਜੀ, ਇੱਧਰ ਆ ਜਾਂਦੇ, ਇੱਥੇ ਪੈੜਾਂ ਲੱਗੀਆਂ ਹੁੰਦੀਆਂ ਕਈ ਵਾਰੀ।
ਪਰਸੋਂ ਰਾਤੀ ਬੁੜਕਣ ਡਿਆ ਸੀ ਤੇ ਬਾਹਰ ਕੁੱਤੇ ਲੱਗ ਪਏ ਬੋਲਣ।
ਹਾਂਜੀ, ਇੱਥੇ
ਫਿਰ ਰਾਤ ਨੂੰ ਜੇ ਕੋਈ ਗੱਲਬਾਤ ਹੋਵੇ ਤਾਂ ਫਿਰ ਤੁਸੀਂ ਜਾ ਹੀ ਨਹੀਂ ਸਕਦੇ ਕਿਸੇ ਪਾਸੇ।
ਨਹੀਂ ਨਹੀਂ ਨਹੀਂ, ਰਾਤ ਨੂੰ ਕਿਹਾ ਜੀ ਬੰਦਾ ਦਿਨੇ ਨੂੰ ਨਹੀਂ ਜਾ ਸਕਦਾ ਜੰਗਲ ਨੂੰ, ਇਕੱਲਾ ਬੰਦਾ ਨਹੀਂ ਜਾ ਸਕਦਾ, ਇਕੱਲਾ ਨਹੀਂ ਜਾ ਸਕਦਾ ਜੀ।
ਜਿਹੜਾ ਨੇ ਉਹ ਬੱਕਰੀਆਂ ਜਾਂ ਮੱਝਾਂ ਰੱਖੀਆਂ ਹੁੰਦੀਆਂ।
ਹਾਂਜੀ, ਪਸ਼ੂਆਂ ਨੂੰ ਖਤਰਾ, ਪਸ਼ੂ ਮਾਰੇ ਹੁੰਦੇ ਕਈ ਉੱਪਰ ਚੋਅ ਦੇ ਵਿੱਚ।
ਅੱਛਾ ਜੀ, ਫਿਰ ਇੱਥੋਂ ਪਤਾ ਲੱਗ ਹੀ ਜਾਂਦਾ ਹੋਣਾ ਤੁਹਾਨੂੰ, ਖੂਨ ਖਾਨ ਵੀ ਆ ਜਾਂਦਾ ਹੋਣਾ ਕਈ ਵਾਰੀ।
ਹਾਂਜੀ ਹਾਂਜੀ ਹਾਂਜੀ, ਕਈ ਇੱਥੇ ਪਾਣੀ ਦੇ ਵਿੱਚ ਸੱਟੇ ਹੁੰਦੇ, ਜਿੱਦਾਂ ਸਾਂਭਰ ਹੀ ਹੈ, ਸਾਂਭਰ ਨੂੰ ਢਾਹ ਲਿਆ ਜੀ, ਉਹ ਮਾਰ ਦਿੱਤਾ, ਤੇ ਡੰਗਰ ਜਿਹੜਾ ਡਿੱਕਾ ਚੜ ਗਿਆ ਉਹ।
ਹਾਂਜੀ। ਹੂੰ ਹੂੰ ਇੱਥੇ ਤਾਂ ਮੈਂ ਨੂੰ ਅੱਗੇ ਵੀ ਕਈ ਲੱਗਾ ਹੀ ਪਤਾ, ਇੱਥੇ ਤੁਹਾਡੇ ਪਿੰਡ ਦੇ ਵਿੱਚ ਆ ਜਾਂਦੇ ਤੇਂਦੂਏ ਹਨਾ।
ਹਾਂਜੀ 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 ਹਾਂਜੀ।
ਤੇ ਫਸਲਾਂ ਦਾ ਕੀ ਇੱਥੇ ਮਾਹੌਲ ਆ?
ਫਸਲਾਂ ਨਹੀਂ ਹੈਗੀਆਂ, ਜ਼ੀਰੋ ਹੈ ਜੀ ਫਸਲਾਂ, ਕਿਉਂਕਿ ਜਾਨਵਰਾਂ ਕਰਕੇ ਜੀ, ਜਾਨਵਰ ਬਹੁਤ ਹੋ ਗਿਆ, ਫਸਲਾਂ ਨਹੀਂ ਬੀਜ ਸਕਦਾ ਬੰਦਾ ਜੀ, ਪੱਠੇ ਨਹੀਂ ਹੋਣ ਦਿੰਦੇ ਜੀ।
ਫਸਲ ਜ਼ੀਰੋ। ਅੱਛਾ ਜੀ। ਹਾਂ ਹਾਂ।
ਆਹ ਹੁਣ ਜਾਲ ਲਾਇਓ ਨਾ ਜੀ ਲੋਕਾਂ ਨੇ, ਇਹਦੇ ਅੰਦਰ ਹੀ ਟੱਪ ਜਾਣਾ ਉਹਨਾਂ ਨੇ, ਪੱਠੇ ਬੀਜੇ ਹੋਏ ਭਰੂ ਭਰੂ ਖਾਈ ਜਾਣੇ, ਤਾਂ ਔਖਾ ਜੀ।
ਹੂੰ ਹੂੰ ਹਾਂਜੀ। ਹੂੰ ਹੂੰ
ਇਹੀ ਹੈ ਵੀ ਆਹ ਲੱਕੜ ਜਿਹੜੀ ਲਾਤੀ ਇਹੀ ਹੈਗੀ ਹੈ ਥੋੜੀ, ਇਹ ਪੰਜ ਸੱਤ ਸਾਲ ਬਾਅਦ ਜੇ ਹੋ ਗਈ ਤਾਂ ਬਣਾ ਲਈ ਜੀ, ਨਹੀਂ ਤਾਂ ਫਸਲ ਵਾਲਾ ਕੰਮ ਹੈ ਨਹੀਂ, ਔਖਾ।
ਹੂੰ ਠੀਕ ਹੈ ਜੀ। ਹੂੰ ਫਸਲ ਵਾਲਾ ਕੰਮ ਹੈ ਨਹੀਂ।
ਪਿੰਡ ਦੀ ਆਬਾਦੀ ਭਾਜੀ ਇੱਥੇ ਢਾਈ ਪੌਣੇ ਤਿੰਨ ਸੌ ਵੋਟ ਹੈ ਜੀ।
ਅੱਛਾ ਜੀ।
ਹਾਂਜੀ, ਕੁਛ ਚੱਲ ਗਏ ਇੱਥੇ ਛੱਡ ਕੇ, ਅੱਧਾ ਪਿੰਡ ਖਾਲੀ ਹੋ ਗਿਆ ਯਾਨੀ ਕਿ ਸਮਝ ਲਓ ਛੱਡ ਕੇ ਭਾਜੀ, ਸਾਧਨ ਹੈ ਨਹੀਂ ਨਾ, ਸਾਧਨ ਹੈ ਨਹੀਂ ਇੱਧਰ, ਤੇ ਆਉਣ ਜਾਣ ਦੀ ਵੀ ਪ੍ਰੋਬਲਮ ਹੈਗੀ ਹੈ, ਰਸਤੇ ਹੈ ਨਹੀਂ ਜੀ।
ਉਹ ਕਾਹਤੋਂ ਬਾਈ ਛੱਡ ਕੇ ਗਏ ਆ? ਅੱਛਾ ਜੀ। ਹਾਂਜੀ। ਮੈਂ ਆਇਆ, ਉਹ ਪਿੱਛੇ ਰਸਤਾ ਹੀ ਪਤਾ ਹੀ ਲੱਗਦਾ ਸੀਗਾ ਕਿ ਉਹ ਇੰਨੀ ਕੁ ਸੜਕ ਆ ਜਾਂਦੀ ਆ ਤੇ ਅੱਗੇ ਆ ਕੇ ਮਿੱਟੀ, ਫਿਰ ਉਹ ਸੜਕ।
ਹਾਂਜੀ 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 ਹਾਂਜੀ, ਗੁਰਦੁਆਰਾ ਸਾਹਿਬ ਜੀ ਪਿੰਡ ਦੇ ਜੀ।
ਇਹ ਗੁਰਦੁਆਰਾ ਸਾਹਿਬ ਪਿੰਡ ਦਾ ਨਾ। ਤੇ ਭਾਜੀ ਇਹ ਪੁਰਾਣੀ ਬਿਲਡਿੰਗ
ਇਹ ਪੁਰਾਣੇ ਘਰ ਬਜ਼ੁਰਗਾਂ ਦੇ ਪੁਰਾਣੇ ਸਮੇਂ ਦੇ ਜੀ।
ਦੇਖ ਲਈਏ, ਇਹ ਵੀ ਦੇਖੀਏ ਵੀ।
ਹਾਂਜੀ, ਦੇਖ ਲਓ ਦੇਖ ਲਓ ਦੇਖ ਲਓ।
ਹਾਂਜੀ, ਆ ਜਾਓ।
ਇਹ ਤਾਂ ਯਾਦਗਿਰੀ ਸਾਂਭ ਕੇ ਰੱਖੀ ਕੋਈ ਉਸ ਟਾਈਮ ਤੇ ਕਹਿ ਲਓ ਕਿ ਕਹਿੰਦਾ ਘੋਂਦਾ ਘਰ ਹੋਣਾ ਆ।
ਹਾਂਜੀ ਹਾਂਜੀ ਹਾਂਜੀ।
ਕੀ ਇਹਦੇ ਬਾਰੇ ਜਾਣਕਾਰੀ ਆਪਾਂ ਨੂੰ?
ਇਹ ਇੱਦਾਂ ਨਾ ਜੀ, ਹੁਣ ਇਹ ਪਹਿਲਾਂ ਜਿੱਦਾਂ ਹੁਣ ਬਜ਼ੁਰਗ ਇੱਥੇ ਰਹਿੰਦੇ ਸੀਗੇ, ਲੈਂਟਰ ਤਾਂ ਚੱਲਦੇ ਨਹੀਂ ਸੀਗੇ, ਇਹੀ ਸੀਗਾ, ਟੀਨਾਂ ਹੀ ਸੀਗੀਆਂ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਅੱਗੇ ਤੋਂ ਅੱਗੇ ਪੱਕੇ ਬਣਨੇ ਸ਼ੁਰੂ ਹੋ ਗਏ ਜੀ, ਇਹ ਪੱਕੇ ਬਣਨੇ ਸ਼ੁਰੂ ਹੋ ਗਏ, ਅੱਗੇ ਲੈਂਟਰ ਪੈਣ ਲੱਗ ਗਏ ਜੀ।
ਹੂੰ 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 ਹੂੰ
ਇਹ ਮਕਾਨ ਠੰਡੇ ਬਹੁਤ ਹੈ ਜੀ ਗਰਮੀਆਂ ਨੂੰ, ਇੱਥੇ ਪੱਖੇ ਪੁੱਖਿਆਂ ਦੀ ਲੋੜ ਨਹੀਂ ਪੈਂਦੀ ਅੰਦਰ, ਭਾਵੇਂ ਅੱਧੀ ਲੰਮਾ ਪਿਆ ਰਹੇ ਬੰਦਾ।
ਅੱਛਾ ਜੀ। ਇਹ ਕਾਫੀ ਪੁਰਾਣਾ ਆ,
ਹਾਂਜੀ, ਪੁਰਾਣਾ, ਹਾਂਜੀ,
ਸੌ ਸਾਲ ਟੱਪ ਗਿਆ ਹੋਣਾ
ਜ਼ਿਆਦੇ ਜੀ, ਜ਼ਿਆਦੇ ਜ਼ਿਆਦੇ ਜ਼ਿਆਦੇ
ਜ਼ਿਆਦੇ ਹੈ ਨਾ, ਜ਼ਿਆਦੇ ਸੌ ਤੋਂ ਵੀ ਉੱਤੇ। ਇਹ ਬੰਦ ਹੈ ਅੰਦਰੋਂ,
ਉੱਤੇ ਉੱਤੇ। ਹਾਂਜੀ, ਇਹ ਹੈਗਾ ਖੁੱਲ੍ਹਾ ਇੱਧਰ ਹੈਗਾ।
ਇਹ ਲੱਗਦਾ ਹੀ ਨਹੀਂ ਅਸੀਂ ਇੱਥੇ ਪੰਜਾਬ ਦੇ ਵਿੱਚ ਆ। ਇੱਥੇ ਲੱਗਦਾ ਇੱਦਾਂ ਹਿਮਾਚਲ ਜਾਂ ਕੋਈ ਕਿਲ੍ਹਾ ਹੁੰਦਾ ਨਾ ਪੁਰਾਣਾ।
ਹਾਂਜੀ ਹਾਂਜੀ
ਅੱਛਾ ਜੀ, ਅੰਦਰ ਕੰਮ ਚੱਲਦਾ,
ਹਾਂਜੀ ਹਾਂਜੀ ਹਾਂਜੀ
ਕਾਫੀ ਠੰਡੀ ਹਵਾ ਆ ਰਹੀ ਭਾਜੀ।
ਹਾਂਜੀ ਹਾਂਜੀ। ਇਹ ਇਹ ਠੰਡੇ ਹੀ ਰਹਿੰਦੇ ਜੀ ਇਹ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਵਿੱਚੇ ਹੀ ਆ ਘਰ ਬਣਿਆ ਨਾ।
ਹਾਂਜੀ ਹਾਂਜੀ।
ਕਿੰਨਾ ਸੌ ਸਾਲ ਤੋਂ ਉੱਤੇ ਹੋ ਗਿਆ ਅੰਕਲ ਜੀ?
ਹਾਂਜੀ।
ਇਹ ਕਾਫੀ ਪੁਰਾਣੀਆਂ ਸਤੀਰੀਆਂ ਹਨਾ।
ਆਹ
ਇਹ ਕੀ ਚੀਜ਼ ਸੀਗੀ ਜੀ?
ਇਹ ਕੀ ਸੀ? ਇਹ ਇਹ ਸੀਗੇ ਅੱਗੋਂ ਗੁਬਾਨੇ ਨੂੰ ਪਾਣੀ ਹੁੰਦਾ ਹੈ।
ਅੱਛਾ, ਅੱਗ ਬਾਲਦੇ ਹੁੰਦੇ ਸੀਗੇ। ਤੇ ਇਹ ਕੀ ਅੰਦਰ ਜੀ?
ਹਾਂਜੀ। ਇਹ ਛੋਟਾ ਕੋਠੜੀ ਸੀ ਮਕਾਨ ਇਹ ਹੋਈ ਤੇ।
ਇਹ ਸਟੋਰ ਟਾਈਪ ਆ ਨਾ ਕੋਠੜੀ, ਤੇ ਆਹ ਉੱਤੇ ਨੂੰ ਪੌੜੀਆਂ ਜਾਂਦੀਆਂ ਆ।
ਆਹੋ। ਆਹ।
ਭਾਈ ਦਰਵਾਜ਼ੇ ਦੇਖੋ, ਇਹ ਵੀ ਸੌ ਸਾਲ ਤੋਂ ਉੱਤੇ ਪੁਰਾਣੇ ਆ ਨਾ।
ਆਹ। ਇਹ ਗੱਲ ਹੋਈ ਖਰਾਬ ਤਾਂ ਹੋਏ, ਇਹ ਜਾ ਗਿਆ ਮਕਾਨ ਸਾਰਾ ਹੈ ਪਿੰਡ ਪੂਰੇ, ਉਹ ਤਾਂ ਕਰਕੇ ਫਿਰ ਇਹ ਖਰਾਬ।
ਅੱਛਾ ਜੀ, ਠੀਕ ਹੈ ਜੀ। ਤੇ ਆਹ ਦੇਖੀਏ ਜੀ ਉੱਤੇ ਹੁਣ।
ਹਾਂਜੀ। ਇਹ ਇਹ ਹੈਗਾ ਸਾਂਝੀ, ਇਹ ਸਾਡੇ ਤਾਏ ਚਾਚੇ ਉਹਨੇ ਲੈ ਉਹ ਬਣਾ ਦੇ ਮਕਾਨ Hoshiarpur, ਤੇ ਇਹ ਉਹਨੇ ਮੁੜ ਕੇ ਇਹ ਬਣਾਈ ਨਹੀਂ।
ਅੱਛਾ ਜੀ,
ਇਹ ਦੇਖੋ ਕਿਆ ਹਾਲਤ ਹੋਈ ਹੋਈ ਹੈ। ਤੇ
ਦੇਖੋ ਕਿੰਨਾ ਪੁਰਾਣਾ ਮਕਾਨ ਹਨਾ।
ਹਾਂਜੀ।
ਤੇ ਆਹ ਉਸ ਟਾਈਮ ਤੇ ਚਰਖੇ ਦੀ ਵੈਲਿਊ ਹੁਣ ਦੇਖੋ ਚਰਖਾ। ਭਾਈ ਇੱਥੇ ਧਿਆਨ ਨਾਲ ਆਇਓ, ਇਹ ਦੇਖ ਲਓ ਕਿੰਨਾ ਸੋਹਣਾ। ਇੱਧਰ ਹੀ ਭਾਜੀ ਕਰਿਓ ਕਿਸੇ ਟਾਈਮ ਇੱਥੇ ਰੌਣਕ ਮੇਲੇ ਲੱਗਦੇ ਹੋਣੇ ਜੀ ਕਿਸੇ ਟਾਈਮ।
ਹਾਂਜੀ, ਗੁੱਜਰਾਂ ਦੇ ਟਾਈਮ ਲੱਗਦੇ ਹੁੰਦੇ ਸੀ।
ਅੱਛਾ ਜੀ,
ਹਾਂਜੀ, ਸੰਤਾਲੀ ਤੋਂ ਪਹਿਲਾਂ।
ਤੁਹਾਡਾ ਬਚਪਨਾ ਤਾਂ ਇੱਥੇ ਬੀਤਿਆ ਹੋਣਾ ਜੀ?
ਹਾਂਜੀ।
ਤੁਹਾਡਾ ਬਚਪਨਾ ਇੱਥੇ ਬੀਤਿਆ ਹੋਣਾ?
ਇੱਥੇ ਬੀਤਿਆ, ਇੱਥੇ ਇੱਥੇ ਪੜ੍ਹੇ, ਜੰਮੇ ਪਲੇ, ਇੱਥੇ ਪਿਆ ਸਭ ਕੁਝ।
ਹਾਂ ਹਾਂ, ਸਭ ਕੁਝ ਇੱਥੇ ਹੀ ਜੀ।
ਹਾਂ।
ਕਿਆ ਬਾਤ ਆ, ਬੜੀ ਪੁਰਾਣੀ ਦੇਖੋ ਲੱਕੜ ਆ। ਹੁਣ ਤਾਂ ਸਿਉਂਕ ਨੇ ਖਾ ਲਈ, ਥੋੜਾ ਜਿਹਾ ਰੱਖ ਸੰਭਾਲ ਨਹੀਂ ਹੋਈ ਮਤਲਬ ਹੈ ਨਾ ਪੂਰੀ।
ਹਾਂਜੀ।
ਕਿਆ ਦੇਖ ਲਓ ਕਿੰਨਾ।
ਉਹ ਮਕਾਨ ਬਣਾ ਦੇ Hoshiarpur ਹੋਇਆ, ਇਹ ਇੱਥੇ ਕੋਈ ਹੱਥ ਨਹੀਂ ਲਾਉਂਦਾ।
ਅੱਛਾ ਜੀ, ਹੱਥ ਨਹੀਂ ਲਾਉਂਦਾ, ਠੀਕ ਆ ਜੀ।
ਉਹ ਕਰਦਾ ਕਹਿੰਦੇ ਕਿੱਥੇ ਇਹ ਮੁਫਤ ਦੇ ਪੈਸੇ ਲਾਉਣ ਵਾਲੀ ਗੱਲ ਹੈ।
ਕਿਆ ਬਾਤਾਂ ਜੀ। ਇਹ ਸੇਂਕ ਲੱਗ ਗਈ ਭਾਜੀ ਇਹਨੂੰ।
ਹਾਂਜੀ।
ਆ ਦੇਖੋ, ਆਹ ਚਰਖਾ ਦੇਖੋ, ਵੀਡੀਓ ਚੱਲਦੀ ਆ। ਕਿਸੇ ਟਾਈਮ ਭਾਜੀ ਆਹ ਦੇਖੋ ਥੱਲੇ ਮਤਲਬ ਮਿੱਟੀ ਗੋਹਾ ਲਿਪਦੇ ਹੁੰਦੇ ਸੀ।
ਹਾਂਜੀ।
ਅੱਜ ਦੇ ਟਾਈਮ ਤੇ ਪੱਥਰ ਟਾਈਲਾਂ ਨੇ ਲੈ ਲਈ ਮਹਿੰਗੀਆਂ ਮਹਿੰਗੀਆਂ, ਪਰ ਜਿਹੜਾ ਆਹ ਸਕੂਨ ਪਹਿਲਾਂ ਸੀਗਾ ਨਾ, ਇਹ ਚੀਜ਼ਾਂ ਅੱਜ ਕੱਲ ਉਹ ਸਕੂਨ ਨਹੀਂ ਮਿਲਦਾ।
ਹਾਂ, ਉਹ ਹੈ ਹੈ ਨਹੀਂ।
ਜਿੰਨੇ ਮਰਜ਼ੀ ਮਹਿੰਗੇ ਮਹਿੰਗੇ ਘਰਾਂ 'ਚ ਰਹਿ ਲਈ ਆ ਪੱਖੀਆਂ
ਹਾਂਜੀ ਹਾਂਜੀ
ਇਹਨਾਂ, ਆ ਦੇਖੋ ਕਿਸੇ ਟਾਈਮ ਇਹਨਾਂ ਦੇ ਵਿੱਚ ਆਪਣਾ ਪੈਸਾ ਧੇਲਾ ਗਹਿਣਾ ਗੱਟਾ ਰੱਖਦੇ ਹੁੰਦੇ ਸੀਗੇ, ਆ ਕੇ ਝੋਲਾ ਟੰਗ ਦੇਣਾ।
ਹਾਂਜੀ
ਆਹ ਕੀਲੀਆਂ ਭਾਜੀ ਦੇਖੋ, ਆਹ ਦੇਖੋ ਕੀਲੀਆਂ ਦੇ ਉੱਤੇ ਝੋਲਾ ਟੰਗ ਟੰਗ ਦੇਣਾ।
ਹਾਂਜੀ
ਇਹ ਸਾਰੀਆਂ ਚੀਜ਼ਾਂ ਜੀ ਖਤਮ ਹੋ ਗਈਆਂ।
ਹਾਂਜੀ ਹਾਂਜੀ
ਠੰਡੇ ਮਕਾਨ ਦੇਖ ਲਓ, ਹਵਾਦਾਰ ਤਾਕੀਆਂ, ਕੋਈ ਮੱਖੀ ਮੱਛਰ ਨਹੀਂ ਹੁੰਦਾ ਸੀ ਨਾ।
ਹਾਂਜੀ
ਤੇ ਹੁਣ ਦੇਖ ਲਓ, ਕਿਆ ਬਾਤ ਆ, ਦੇਖ ਲਓ ਕਿੰਨਾ ਪੁਰਾਣਾ ਮਕਾਨ। ਪਿੰਡ 'ਚ ਵੀ ਕੁਝ ਹੋਇਆ ਸੀਗਾ, ਇੱਥੇ ਵੀ ਕੁਝ ਹੋਇਆ ਸੀ ਪਾਕਿਸਤਾਨ ਦੀ ਵੰਡ ਵਿੱਚ?
ਹਾਂਜੀ। ਬਾਕੀ ਤੇ ਸਾਡੇ ਇਹ ਪਿੰਡ ਛੇ ਸੌ ਮੁਸਲਮਾਨ ਥਾ, ਛੇ ਸੌ ਘਰ ਤੇ।
ਛੇ ਸੌ ਘਰ ਮੁਸਲਮਾਨਾਂ ਦਾ।
ਹਾਂਜੀ।
ਅੱਛਾ ਜੀ,
ਅਸੀਂ ਸਾਰੇ ਘੁੰਮੇ, ਮੈਂ ਛੋਟਾ ਹੁੰਦਾ ਸਾਰੇ ਇਹਨਾਂ ਨੂੰ ਪਤਾ, ਸਾਰਾ ਪਤਾ।
ਸਾਰਾ ਪਤਾ ਤੁਹਾਨੂੰ। ਤੇ ਉਹ ਫਿਰ ਪੰਜ ਛੇ ਸੌ ਘਰ ਹੀ ਮਤਲਬ ਉਸ ਟਾਈਮ ਉੱਜੜ ਗਿਆ ਪਾਕਿਸਤਾਨ ਦੇ ਵੇਲੇ।
ਹਾਂ ਹਾਂ, ਉੱਧਰ ਗਿਆ। ਹਾਂਜੀ।
ਕੋਈ ਤੁਹਾਨੂੰ ਉਹਨਾਂ ਦੇ ਯਾਦ ਜੂਦ ਹੋਣੀ ਨਿਆਣਿਆਂ ਦੇ ਨਾਂ ਨੂੰ?
ਨਾ, ਥੋੜ੍ਹੀ ਥੋੜ੍ਹੀ ਜਾ।
ਥੋੜੇ ਥੋੜੇ ਯਾਦ ਆ। ਮਤਲਬ ਤੁਹਾਡੇ ਘਰ ਪਰਿਵਾਰਾਂ 'ਚ ਉਦੋਂ ਮੇਲ ਮਿਲਾਪ ਹੋਣਾ ਉਹਨਾਂ ਦਾ।
ਹਾਂਜੀ ਹਾਂਜੀ
ਤੇ ਇਹ ਅੰਕਲ ਜੀ ਉਸ ਟਾਈਮ ਤੇ ਘਰ ਮਤਲਬ ਕਹਿੰਦਾ ਕਹਾਉਂਦਾ ਘਰ ਹੋਊਗਾ ਉਸ ਟਾਈਮ ਤੇ?
ਹਾਂਜੀ। ਇਹ ਸਾਡਾ ਘਰ, ਇਹ ਸਾਡੇ ਜਿਹੜੇ ਬਜ਼ੁਰਗ ਥੇ ਨਾ, ਸਾਡੇ ਚਾਚਾ ਦਾ ਪਿਓ, ਉਹ ਮਕਾਨ ਕਰਕੇ ਉਹਨਾਂ ਦਾ ਰਿਸ਼ਤਾ ਹੋਇਆ ਸੀ।
ਹਾਂਜੀ,
ਮਕਾਨ ਖੜਾ ਦੇਖ ਕੇ ਤਾਂ ਲੋਕਾਂ ਨੇ ਰਿਸ਼ਤਾ ਰਿਸ਼ਤਾ ਕੀਤਾ।
ਰਿਸ਼ਤਾ ਕੀਤਾ ਸੀ ਇੱਕ ਮਤਲਬ।
ਵਧੀਆ ਮਕਾਨ ਤਾਂ ਇਹ ਜਾਈਦਾ।
ਹਾਂਜੀ
ਹਾਂਜੀ, ਮੁੜ ਕੇ ਹੋ ਜੀ ਕਿ ਨੰਬਰ ਮਸ਼ਮਰੀ ਕੀਤੀ ਪਾਲੇ ਮਕਾਨ ਜਾ ਕੇ Hoshiarpur.
ਅੰਕਲ ਜੀ, ਇਹ ਪੁਰਾਣੇ ਟਾਈਮ ਤੇ ਕਹਿੰਦੇ ਕਹਾਉਂਦੇ ਘਰ ਹੁੰਦੇ ਸੀਗੇ, ਉਸ ਟਾਈਮ ਇਹਨਾਂ ਦੀ ਕਹਿ ਲਓ ਵੈਲਿਊ ਹੁੰਦੀ ਸੀ।
ਹਾਂਜੀ ਬਿਲਕੁਲ।
ਅੱਜ ਜੇ ਕੋਠੀ ਕਰੋੜ ਦੀ ਵੀ ਪਾ ਲਓ, ਉਹ ਵੀ ਮਿੱਟੀ ਆ, ਜਦੋਂ ਇਹ ਉਸ ਟਾਈਮ ਤੇ ਘਰ ਬਣੇ ਹੋ ਆ।
ਹਾਂਜੀ। ਕੋਈ ਜਾਣਦਾ ਨਹੀਂ ਅੱਜ ਕੱਲ੍ਹ ਗੱਲ। ਪੱਥਰ ਇੰਨਾ ਲੱਗਿਆ ਢੋਇਆ, ਮੁਸਲਮਾਨਾਂ ਦੇ ਢੋਇਆ ਹੈ।
ਅੱਛਾ, ਇਹ ਮੁਸਲਮਾਨਾਂ ਨੇ ਘਰ ਬਣਾਇਆ ਆ?
ਨਹੀਂ, ਪੱਥਰ ਢੋਏ।
ਹਾਂ, ਪੱਥਰ ਢੋਏ ਉਹਨਾਂ ਨੇ, ਲੇਬਰ ਉਹਨਾਂ ਦੀ ਮੁਸਲਮਾਨਾਂ ਹੀ ਲੱਗੀ ਹੋਆ।
ਹਾਂਜੀ,
ਤਕਰੀਬਨ ਤੁਹਾਡੀ ਉਮਰ ਵੀ ਅੱਸੀ ਨੱਬੇ ਸਾਲ ਦੀ ਹੋ ਗਈ ਆ,
ਹੋ ਗਈ ਹੈ। ਹਾਂਜੀ ਹਾਂਜੀ, ਸਾਰਾ ਫਰਕ।
ਤੁਸੀਂ ਪੁਰਾਣਾ ਸਮਾਂ ਦੇਖਿਆ ਆ। ਠੀਕ ਹੈ ਜੀ। ਪਹਿਲਾਂ ਨਾਲੋਂ ਹੁਣ ਸੁੱਖ ਸਹੂਲਤਾਂ ਹੈਗੀਆਂ ਆ। ਪੁਰਾਣੇ ਸਮਿਆਂ 'ਚ ਤੁਸੀਂ ਕਿੱਦਾਂ ਆਉਂਦੇ ਜਾਂਦੇ ਸੀ ਪਿੰਡ ਵਿੱਚ?
ਪਹਿਲੇ ਆਉਣਾ ਜਾਣਾ ਸ਼ਹਿਰ ਕੋਈ ਹੰਸ।
ਹੈ ਨਹੀਂ ਸੀਗਾ।
ਹਾਂਜੀ
ਸਹੀ ਹੈ ਜੀ।
ਹਾਂਜੀ।
ਤੁਹਾਡਾ ਵੀ ਘਰ ਬਹੁਤ ਸੋਹਣਾ ਬਣਿਆ, ਇਹ ਵੀ ਦੇਖਣਾ ਚਾਹਾਂਗਾ ਜੀ। ਆ ਜਾਓ,
ਦੇਖ ਲਓ, ਹਾਂਜੀ, ਦੇਖ ਲਓ।
ਦੇਖ ਲਓ ਭਾਜੀ ਕਿੰਨਾ ਸੋਹਣਾ ਘਰ ਬਣਿਆ ਆ।
ਉਹ ਜਿੱਦਾਂ ਕਹਿੰਦੇ ਸੁਪਨਿਆਂ ਦਾ ਘਰ ਹੁੰਦਾ ਨਾ ਇੱਕ ਬੰਦੇ ਦਾ, ਕਿ ਆਹ ਘਰ ਏਦਾਂ ਹੋਣਾ ਚਾਹੀਦਾ। ਦੇਖੋ ਮੂਹਰੇ ਹਰਿਆਲੀ, ਉੱਪਰ ਪਹਾੜ, ਤੇ ਆ ਦੇਖੋ ਕਿੰਨਾ ਸੋਹਣਾ। ਮੈਨੂੰ ਤਾਂ ਬੜਾ ਵਧੀਆ ਲੱਗਾ ਅੰਕਲ ਜੀ। ਦੇਖੋ ਇੱਧਰ ਮੰਜਾ ਡਾਹ ਕੇ ਇੱਥੇ ਬੰਦਾ ਬਹਿ ਜੇ। ਉੱਪਰ ਭਾਜੀ ਕਰਿਓ ਉੱਪਰਲੇ ਪਾਸੇ, ਦੇਖੋ ਕਿੰਨਾ ਸੋਹਣਾ ਬਣਿਆ ਮਕਾਨ।
ਜਲੰਧਰ ਰਹਿੰਦੇ ਹੈ।
ਹੋਰ ਸੁਣਾਓ ਬੇਟਾ?
ਵਧੀਆ ਆਂਟੀ, ਆ ਜਾਓ, ਲੰਘੇ ਆਓ। ਹੋਰ ਸੁਣਾਓ ਜੀ?
ਬੈਠੋ ਤੁਸੀਂ, ਚਾਹ ਪਾਣੀ ਪਿਲਾਈਏ।
ਬਾਅਦ ਜੀ ਪਾਣੀ ਛਕਾਂਗੇ।
ਹਾਂਜੀ,
ਤੁਹਾਡਾ ਮਕਾਨ ਦੇਖਣ ਦੇ ਸੀਗੇ ਜੀ, ਪੁਰਾਣਾ ਉਹ ਵਾਲਾ ਜਿਹੜਾ ਘਰ ਆ ਉਹ ਵੀ ਦੇਖਦੇ ਪਏ ਸੀਗੇ
ਹਾਂਜੀ ਹਾਂਜੀ।
ਉਹ ਦੇਖਿਆ।
ਤੇ ਆ ਦਿਓ। ਤੇ ਨਾਲ ਆਂਟੀ ਇਹ ਤੁਹਾਡਾ ਆਹ ਮਕਾਨ ਬਹੁਤ ਸੋਹਣਾ ਬਣਿਆ ਆ ਤੇ ਵਧੀਆ ਲੱਗਾ ਸਾਨੂੰ ਦੇਖ ਕੇ।
ਅੱਛਾ, ਚਲੋ।
ਤੇ ਇਹ ਵੀ ਸਾਡੇ ਕੋਲ ਮਤਲਬ ਕਹਿ ਲਓ ਕਿ ਦੇਖਿਆ ਬਗੈਰ ਰਿਹਾ ਨਹੀਂ ਗਿਆ ਕਿ ਅਸੀਂ ਇੰਨਾ ਕੁ ਦੇਖ ਕੇ ਜਾਣਾ ਆ।
ਅੱਛਾ,
ਤੇ ਤੁਹਾਡੇ ਪਿੰਡ ਘੁੰਮਣ ਆਏ ਸੀਗੇ ਤਾਂ ਵੀਡੀਓ ਬਣਾਉਂਦੇ ਪਏ ਆ। ਸੋਹਣਾ ਲੱਗਾ, ਅੰਕਲ ਜੀ ਨੇ ਸਾਨੂੰ ਸਾਰਾ ਦੱਸਿਆ, ਕਹਿੰਦੇ ਮਕਾਨ ਸੌ ਸਾਲ ਤੋਂ ਵੀ ਪੁਰਾਣਾ ਮਕਾਨ ਆ।
ਉਹ ਤਾਂ ਸੌ ਸਾਲ ਤੇ ਉੱਪਰ ਹੋ ਗਿਆ।
ਅੱਛਾ ਜੀ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਆਂਟੀ?
ਮੇਰੇ ਤਾਂ ਵਿਆਹ ਨੂੰ ਪੈਂਹਠ ਸਾਲ ਹੋ ਗਏ ਹੋਣੇ, ਪੈਂਹਠ ਛਿਆਹਠ ਸਾਲ ਦੀ ਮੈਂ ਇੱਥੇ ਰਹੀ।
ਪੈਂਹਠ ਸਾਲ ਹੋ ਗਏ। ਠੀਕ ਹੈ ਜੀ, ਤੁਸੀਂ ਬੈਠੋ ਪਹਿਲਾਂ, ਬੈਠ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਮੈਂ ਤਾਂ ਸਮੇਂ ਠਹਿਰ ਕੇ ਆਉਣਾ ਸੀਗਾ, ਤਾਂ ਮੈਂ ਕਿਹਾ ਡਾਕਟਰ ਨਾ ਕਿਤੇ ਘਰ ਆ ਗਿਆ ਹੋਵੇ, ਬੁਲਾਇਆ ਹੋਇਆ
ਅੱਛਾ ਜੀ। ਆਂਟੀ, ਇਹ ਪੈਂਹਠ ਸਾਲ ਹੋ ਗਏ ਤੁਹਾਨੂੰ ਇੱਥੇ ਵਿਆਹ ਆਇਆਂ ਨੂੰ, ਹਨਾ?
ਮੈਨੂੰ। ਮੈਂ ਪੈਂਹਠ
ਤੇ ਪਹਿਲਾਂ ਉਸ ਘਰ ਵਿੱਚ ਆਏ ਸੀਗੇ?
ਮੈਂ ਸੰਤ, ਹਾਂਜੀ।
ਉਹ ਘਰ ਦੇ ਵਿੱਚ ਉਸ ਟਾਈਮ ਤੇ ਆਂਟੀ ਬੜੀਆਂ ਰੌਣਕਾਂ ਲੱਗਦੀਆਂ ਹੋਣੀਆਂ।
ਸਾਡਾ ਪਰਿਵਾਰ ਸਾਰਾ ਇੱਥੇ ਪੰਜ ਛੇ ਘਰਾਂ ਸੀ।
ਅੱਛਾ ਜੀ।
ਹਾਂਜੀ।
ਉਸ ਟਾਈਮ ਜਿੱਦਾਂ ਕਹਿੰਦੇ ਹੁੰਦੇ ਪੁਰਾਣੇ ਸਮੇਂ।
ਇੱਕ ਮੇਰੇ ਜੇਠ ਦਾ ਜੇਠ ਦਾ ਘਰ ਸੀਗਾ, ਫਿਰ ਤਿੰਨ ਮੁੰਡੇ ਉਹਦੇ ਹੈ, ਦੋ ਕੁੜੀਆਂ ਸੀਆਂ।
ਅੱਛਾ ਜੀ। ਹਾਂ ਹਾਂ। ਅੱਛਾ।
ਫਿਰ ਅਸੀਂ ਵੀ ਸੁਖਨਾ ਚਾਰ ਭਰਾ ਨੇ, ਆ ਚੌਹਾਂ ਦੇ ਬੱਚੇ ਹੈ, ਸਭ ਅਸੀਂ ਇੱਥੇ ਹੀ ਰਹਿੰਦੇ ਹੁੰਦੇ ਸੀ।
ਹਾਂਜੀ। ਅੱਛਾ ਜੀ। ਅੱਛਾ ਅੱਛਾ ਜੀ। ਤੇ ਕਾਫੀ ਮਤਲਬ ਉਸ ਟਾਈਮ ਤੇ ਰੌਣਕ ਮੇਲਾ ਸੀਗਾ।
ਹਾਂਜੀ ਹਾਂਜੀ।
ਹੁਣ ਤਾਂ ਆਂਟੀ ਜਦ ਘਰ ਕੋਈ ਕੰਮਾਂ ਕਾਰਾਂ 'ਚ ਬੰਦੇ ਨਿਕਲ ਗਏ ਆ, ਕੋਈ ਦੂਰ ਪਰੇ, ਕੋਈ ਦੇਸ਼ ਬਾਹਰਲੇ ਮੁਲਕਾਂ ਚਲ ਗਏ ਉਹ।
ਹੋਰ ਬੱਚੇ ਸਾਡੇ ਆ ਜਾਂਦੇ ਨੇ ਦੋ ਤਿੰਨਾਂ ਚੌਂ ਦਿਨਾਂ ਬਾਅਦ ਦੇਖਣ ਦੁਖਣ ਸਾਨੂੰ।
ਹੂੰ। ਤੇ ਉਦਾਂ ਵੀ ਮਤਲਬ ਹੁਣ ਤਾਂ ਉਹ ਰੌਣਕਾਂ ਮੇਲੇ ਰਹੇ ਨਹੀਂ ਪੁਰਾਣੇ।
ਨਹੀਂ, ਉੱਧਰ ਨਾ ਰੌਣਕ ਹੈ ਨਹੀਂ।
ਹਾਂ, ਇਹ ਤਾਂ ਹੁਣ
ਚਲੋ ਅਸੀਂ ਇਹੀ ਕਹਿੰਦੇ ਹਾਂ, ਚਲੋ ਤੰਦਰੁਸਤੀ ਰੱਖੇ ਰੱਬ ਸਭ ਦੀ।
ਸਹੀ ਗੱਲ ਹੈ ਜੀ।
ਹਾਂ।
ਕਾਫੀ ਸੋਹਣਾ ਏਰੀਆ ਆ ਤੁਹਾਡਾ, ਪਹਾੜ ਆ ਚਾਰੇ ਪਾਸੇ ਤੇ ਮਤਲਬ ਸਕੂਨ ਭਰਿਆ ਏਰੀਆ, ਹਵਾ ਵੀ ਸਾਫ ਸੁਥਰੀ ਆ, ਖਾਣਾ ਪੀਣਾ ਵੀ ਵਧੀਆ ਆ।
ਹਾਂਜੀ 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 ਹਾਂਜੀ
ਤੇ ਉਸ ਟਾਈਮ ਤੇ ਜਦੋਂ ਤੁਸੀਂ ਆਏ ਸੀਗੇ ਵਿਆਹੇ, ਉਸ ਟਾਈਮ ਤੇ ਇਹ ਕੀ ਹਾਲਾਤ ਸੀਗੇ ਇੱਥੇ, ਮਤਲਬ ਰਸਤਿਆਂ ਦੇ ਜਾਂ ਪਿੰਡ ਨੂੰ ਆਉਣਾ ਜਾਣਾ?
ਹਾਂਜੀ। ਰਸਤੇ ਇੱਦਾਂ ਦੇ ਸੀਗੇ, ਕੋਈ ਬੱਸ ਨਹੀਂ ਸੀ ਪਹਿਲਾਂ ਤਾਂ।
ਅੱਛਾ ਜੀ।
ਹੁਣ ਵੀ ਬੱਸ ਹੈ ਕਿੱਥੇ, ਇੱਕ ਆਉਂਦੀ ਹੈ ਕੋਟ ਪਟਿਆਲਾ ਤੋਂ, ਉਹ ਵੀ ਫਿਰ ਸਵੇਰੇ ਆਉਣੀ ਹੈ ਤਾਂ ਸ਼ਾਮ ਨੂੰ ਚਾਰ ਵੀਹ ਤੇ ਚੱਲਣੀ Hoshiarpur, ਚਾਰ ਸਵਾ ਚਾਰ ਵਜੇ।
ਅੱਛਾ ਜੀ। ਅੱਛਾ ਜੀ।
ਅੱਛਾ ਜੀ, ਉਦੋਂ ਤਾਂ ਸਾਈਕਲ ਵਗੈਰਾ ਚੱਲਦੇ।
ਜਦੋਂ ਅਸੀਂ ਤੇ ਆਏ ਹਾਂ ਵਿਆਹ ਕੇ, ਉਦੋਂ ਤਾਂ ਕੋਈ ਸਾਧਨ ਹੈ ਹੀ ਨਹੀਂ ਸੀ, ਸਾਈਕਲਾਂ ਪਰ ਪੈਦਲ ਜਾਣਾ ਹੁਸ਼ਿਆਰਪੁਰ।
ਹਾਂ ਹਾਂ। ਅੱਛਾ, ਇੱਥੋਂ ਹੁਸ਼ਿਆਰਪੁਰ ਨੂੰ ਪੈਦਲ,
ਹਾਂਜੀ, ਚਾਰ ਚਾਰ ਵਜੇ ਉੱਠ ਕੇ ਤੁਰਦੇ ਹੁੰਦੇ ਸੀ।
ਜਾਣੀ ਇੱਥੋਂ ਸਿੱਧਾ Mehngrowal.
Mehngrowal Hoshiarpur, ਜੇ ਹਰਿਆਣੇ ਨੂੰ ਜਾਣਾ ਤਾਂ ਹਰਿਆਣੇ ਵਾਲੇ ਰੋਡ ਤੇ ਪੈ ਜਾਣਾ ਤੱਖਣੀ ਵੱਲ ਨੂੰ, ਬਸ
ਹੂੰ ਹੂੰ। ਇੰਨਾ ਰਸਤਾ ਤੁਸੀਂ ਪੈਦਲ ਤੈਅ ਕਰਦੇ ਨੇ, ਚਾਰ ਵਜੇ ਤੁਰਨਾ।
ਪੈਦਲ ਤੈਅ ਕਰਦੇ ਹੁੰਦੇ ਸੀ।
ਤੇ ਜਦੋਂ ਪਾਣੀ ਚੜ੍ਹਦਾ ਹੁੰਦਾ ਸੀਗਾ
ਪਾਣੀ ਫਿਰ ਹੁਣ ਉਹ ਤਾਂ ਪਾਣੀ ਜਿਹੜਾ ਉਤਰਨਾ ਉਦੋਂ ਹੀ ਆਣਾ।
ਉਸ, ਹੁਣ ਹੁਣ ਤਾਂ ਥੋੜਾ ਜਿਹਾ ਹਿਸਾਬ ਕਿਤਾਬ ਰਸਤਿਆਂ ਦਾ ਹੋ ਗਿਆ, ਨਹੀਂ ਤਾਂ ਪਹਿਲਾਂ ਤਾਂ ਪਾਣੀ ਜ਼ਿਆਦਾ ਹੀ ਚੜ੍ਹਦਾ ਹੋਣਾ।
ਹਾਂਜੀ ਹਾਂਜੀ।
ਕਹਿੰਦੇ ਨੇ ਕਿੱਧਰ ਆ ਗਈ ਮੈਂ ਵਿਆਹ ਕੇ।
ਸਹੀ ਗੱਲ ਆ। ਇੱਥੇ ਆ ਕੇ ਜਦੋਂ ਕੋਈ ਪਹਾੜਾਂ 'ਚ ਵਿਆਹ ਕਰਾਉਂਦਾ।
ਹੁਣ ਜੇ ਸੜਕ ਬਣਨੀ ਸੀ ਤਾਂ ਲੋਕੀ ਬਣ ਨਹੀਂ ਦਿੰਦੇ, ਇਹ ਬਿਮਾਰੀ ਬੜੀ ਭਾਰੀ ਹੈ।
ਹੂੰ ਹੂੰ। ਚਲੋ ਇਹ ਤੁਹਾਡਾ ਜੀ, ਚਲੋ ਜਿੱਦਾਂ ਹੈਗਾ ਮਸਲਾ ਪਿੰਡ ਦਾ ਹਿਸਾਬ ਕਿਤਾਬ ਬਣਿਆ ਹੋਇਆ ਆ, ਪਰ ਚਲੋ ਫਿਰ ਵੀ ਸਰਕਾਰ ਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਜਿਹੜਾ ਕੰਢੀ ਏਰੀਆ, ਪਹਾੜੀ ਏਰੀਆ, ਇੱਥੇ ਸੁੱਖ ਸਹੂਲਤਾਂ ਦੇਣੀਆਂ ਚਾਹੀਦੀਆਂ।
ਹਾਂਜੀ। ਨਹੀਂ ਚਲੋ ਸਹੂਲਤਾਂ ਤਾਂ ਸਭ ਨੂੰ ਹੈਗੀਆਂ ਨੇ, ਪਰ ਹੁਣ ਅਸੀਂ ਤਾਂ ਦੋ ਜਣੇ ਇੱਥੇ ਬੁੱਢੇ ਰਹਿੰਦੇ ਹਾਂ, ਸਾਡੇ ਲਈ ਤਾਂ ਮੈਂ ਕਦੀ ਕਿਸੇ ਪਾਸੇ ਲਟਕ ਕੇ ਜਾਣਾ, ਕਿਸੇ ਨਾਲ ਕਿਸੇ ਨਾਲ ਲਟਕ ਕੇ ਜਾਣਾ Mehngrowal ਤਾਈਂ।
ਹਾਂਜੀ। ਹੂੰ ਹੂੰ। ਸਹੀ ਗੱਲ ਆ। ਕੋਈ ਬੱਸ ਹੋਵੇ ਟਾਈਮ ਟਾਈਮ ਨਾਲ, ਘੰਟੇ ਘੰਟੇ ਬਾਅਦ ਵੀ ਜਾਂਦੀ ਹੋਵੇ ਤਾਂ ਤਾਂ ਵੀ ਚਲੋ ਵਧੀਆ ਆ।
ਟਾਈਮ ਹਾਂ ਜੀ, ਫਿਰ ਫਿਰ ਤਾਂ
ਇੱਕੋ ਹੀ ਬਸ ਅਪ ਡਾਊਨ ਸਵੇਰੇ ਔਰ ਸ਼ਾਮ।
ਅਪ ਡਾਊਨ ਸ਼ਾਮ ਨੂੰ ਨਾ ਸਾਢੇ ਅੱਠ।
ਸਵੇਰੇ ਇੱਥੋਂ ਉਹ ਜਾਣੀ ਸਾਢੇ ਅੱਠ, ਸ਼ਾਮ ਨੂੰ ਆਣੀ ਉਹ ਸਵਾ ਪੰਜ ਦੇ ਨਿਕਲ ਜਾਂਦੀ।
ਸਵਾ ਅੱਠ ਵਜੇ ਜਾਂਦੀ ਹੈ ਤਾਂ ਉਹਨੇ ਸਵਾ ਚਾਰ ਵਜੇ ਚੱਲਣਾ ਹੁਸ਼ਿਆਰਪੁਰੋਂ।
ਹੂੰ, ਸਹੀ ਗੱਲ ਹੈ ਜੀ। ਤੇ ਆਪਣਾ ਪਿਛਲਾ ਪਿੰਡ ਕਿਹੜਾ ਆਂਟੀ?
ਉਹ ਪੰਜਾਬ ਰੋਡ ਦੌਲਤਪੁਰ ਦੇ ਨਾਲ ਚਲੇਟ ਹੈ।
ਤੇ ਫਿਰ ਤੁਸੀਂ ਦੌਲਤਪੁਰ ਲੱਗ ਗਏ। ਫਿਰ ਜਦੋਂ ਤੁਹਾਡਾ ਵਿਆਹ ਹੋਇਆ ਸੀ, ਗੱਲ ਤਾਂ ਫੇਰ ਉਹੀ ਹੋ ਗਈ। ਫੇਰ ਇੱਥੋਂ ਫੇਰ ਪਿੰਡ ਨੂੰ ਕਿੱਦਾਂ ਜਾਂਦੇ ਸੀਗੇ?
ਅਸੀਂ ਇੱਧਰ ਪੈਦਲ ਜਾਂਦੇ ਹੁੰਦੇ ਸੀ, ਇੱਧਰ ਪਿੱਪਲੀਆ ਦਾ ਕੱਟਾ ਕਹਿੰਦੇ ਉਹਨੂੰ, ਉੱਧਰੋਂ ਇੱਧਰੋਂ ਪੈਦਲ ਹੀ ਨਿਕਲਣਾ ਅਸੀਂ।
ਅੱਛਾ,
ਚਲ ਫਿਰ ਤਾਂ ਤੁਸੀਂ ਤੁਰ ਕੇ ਬਰਾਤ ਲੈ ਗਏ ਹੁਣ।
ਬਾਰਾਂ ਕਿਲੋਮੀਟਰ, ਬਾਰਾਂ ਪੰਦਰਾਂ ਕਿਲੋਮੀਟਰ।
ਬਰਾਤ ਫੇਰ ਕਿੱਦਾਂ ਗਈ ਸੀਗੀ? ਬਰਾਤ ਕਿੱਦਾਂ ਗਈ ਸੀ ਉਸ ਟਾਈਮ ਤੇ?
ਖਾਸੇ ਚ ਪਾਲਕੀ ਚ ਲਿਆਂਦਾ ਸੀ ਮੈਨੂੰ ਵਿਆਹ ਕੇ।
ਹਾਂਜੀ, ਪਾਲਕੀ ਚ?
ਹਾਂਜੀ,
ਪਾਲਕੀ ਖਾਸੇ ਹੁੰਦੇ
ਅੱਛਾ, ਖਾਸੇ।
ਉਹਦੇ ਬੰਦੇ ਪੈਦਲ।
ਅੰਕਲ ਕਹਿੰਦੇ ਘੁੰਮਦੇ ਹੋਣੇ ਨਾ ਉਸ ਟਾਈਮ।
ਬਰਾਤ ਪੈਦਲ।
ਫੌਜੀ ਹੈ ਜੀ, ਫੌਜੀ ਰਿਟਾਇਰ।
ਹਾਂਜੀ।
ਮਤਲਬ ਤੁਸੀਂ ਉਸ ਟਾਈਮ ਤੇ ਤੁਰ ਕੇ ਗਏ ਸੀਗੇ?
ਨਹੀਂ, ਮੈਂ ਤੁਰ ਕੇ ਨਹੀਂ ਗਈ, ਮੈਂ ਘੋੜੇ ਤੇ ਆਂਦੀ ਹੁੰਦੀ ਸੀ।
ਅੱਛਾ, ਘੋੜੇ ਤੇ। ਕਿਆ ਬਾਤ ਆ। ਮੈਂ ਤਾਂ ਭਾਜੀ ਹੈਰਾਨ ਆ, ਪੁਰਾਣੇ ਟਾਈਮ ਤੇ ਤਾਂ ਹੁਸ਼ਿਆਰਪੁਰ ਇੱਥੋਂ ਕੁਛ ਕਿਲੋਮੀਟਰ ਆ, ਉੱਥੇ ਨੂੰ ਜਾਣ ਨੂੰ ਤਾਂ ਤੁਰ ਕੇ ਜਾਣਾ, ਤੇ ਦੌਲਤਪੁਰ ਫੇਰ ਉਹ ਕਿੰਨੀ ਦੂਰ ਪੈਂਦਾ ਆ।
ਕਾਫੀ ਦੂਰ ਹੈ ਚਲੇਟ, ਬਹੁਤ ਦੂਰ ਹੈ, ਬਾਰਾਂ ਪੰਦਰਾਂ ਕਿਲੋਮੀਟਰ ਤਾਂ ਹੋਣਾ ਹੀ ਹੈ।
ਪੰਦਰਾਂ ਅੱਠ ਨੌ ਕਿਲੋਮੀਟਰ
ਫੇਰ ਭਾਜੀ ਕਿੰਨਾ ਔਖਾ ਨਾਲੇ ਉਸ ਟਾਈਮ ਤਾਂ।
ਫਿਰ ਜਦੋਂ ਵਿਆਹ ਤੋਂ ਬਾਅਦ ਅਸੀਂ ਪੈਦਲ ਹੀ ਜਾਣਾ, ਪੈਦਲ ਹੀ ਆਣਾ ਮੁੜ ਕੇ।
ਅੱਛਾ ਜੀ, ਕਾਫੀ ਸੰਘਰਸ਼ ਕੀਤਾ ਤੁਸੀਂ।
ਹਾਂਜੀ,
ਹੁਣ ਤਾਂ ਚਲੋ ਕਹਿ ਲਓ ਰਸਤਾ ਹੈਗਾ ਆ।
ਹੁਣ ਤਾਂ ਚਲੋ ਮਾੜਾ ਮੋਟਾ ਹੈਗਾ। ਹਾਂਜੀ,
ਫਿਰ ਇੱਥੋਂ ਫਿਰ ਦੌਲਤਪੁਰ ਨੂੰ ਕਿੱਦਾਂ ਜਾਂਦੇ ਆ?
ਹੁਣ
ਦੌਲਤਪੁਰ
ਹਾਂ।
ਹੁਣ ਤਾਂ ਕਈ ਵਾਰੀ ਹੁਣ ਜਿਹੜੀ ਬੱਸ ਜਾਂਦੀ ਹੈ ਦੋ ਤੋਂ ਸਿੱਧੀ ਰਾਮਗੜ੍ਹ ਜਾਂਦੀ ਹੈ,
ਨੂੰ ਇੱਥੋਂ ਆਪਣਾ ਸਾਧਨ ਹੈਗਾ ਜੀ ਕੋਈ ਤਾਂ।
ਅੱਛਾ ਜੀ, ਠੀਕ ਆ, ਠੀਕ ਹੈ,
ਉਹਦੇ 'ਚ ਹੀ ਚੱਲ ਜਾਈਦਾ। ਤਾਂ ਉੱਦਾਂ ਨਹੀਂ ਤਾਂ ਹੁਸ਼ਿਆਰਪੁਰੋਂ ਹੋ ਗਿਆ ਡਾਕ ਹੈ ਸਾਢੇ ਗਿਆਰਾਂ ਚੱਲਦੀ ਹੁਸ਼ਿਆਰਪੁਰੋਂ, ਉਹਦੇ ਚੱਲ ਜਾਈਦਾ।
ਚੱਲ ਜਾਈਦਾ। ਚਲੋ ਕਾਫੀ ਹੁਣ ਤਾਂ ਚਲੋ ਫਰਕ ਪੈ ਗਿਆ ਪੁਰਾਣੇ ਸਮੇਂ ਨਾਲੋਂ ਹੁਣ ਦੇ ਵਿੱਚ ਤਾਂ ਕਾਫੀ।
ਨਹੀਂ, ਹੁਣ ਤਾਂ ਬੱਚੇ ਵੀ, ਹੁਣ ਸਾਡੇ ਇੱਥੇ ਜਿਹੜੇ ਬੱਚੇ ਨੇ ਨਾ, ਬੱਚੇ ਬਹੁਤ ਬੀਬੇ ਸਾਰੇ, ਉਹ ਲੈ ਜਾਂਦੇ ਨੇ, ਜਦੋਂ ਕਹੀਏ ਉਦੋਂ ਲੈ ਜਾਂਦੇ ਨੇ।
ਹੂੰ, ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ। ਚਲੋ ਫਿਰ ਵੀ ਕੋਈ ਆਂਟੀ, ਸਾਡੇ ਜਿਹੜੇ ਲੋਕ ਵੀਡੀਓ ਦੇਖ ਰਹੇ ਆ, ਤੁਸੀਂ ਇਹਨਾਂ ਨੂੰ ਕੀ ਪਿਆਰ ਭਰਿਆ ਸੁਨੇਹਾ ਦੇਣਾ ਚਾਹੁੰਦੇ ਆ ਸਾਡੇ ਲੋਕਾਂ ਨੂੰ?
ਹਾਂਜੀ, ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ, ਤੰਦਰੁਸਤੀਆਂ ਬਖਸ਼ਣ ਸਭ ਦੀਆਂ।
ਪਿਆਰ ਮੁਹੱਬਤ ਨਾਲ ਰਹੋ, ਪਿਆਰ ਮੁਹੱਬਤ ਨਾਲ ਰਹੋ ਕਿਉਂਕਿ ਹਾਂਜੀ ਚਲੋ ਬਹੁਤ ਵਧੀਆ ਆਂਟੀ ਲੱਗਾ ਤੁਹਾਡੇ ਨਾਲ ਗੱਲ ਕਰਕੇ, ਤੇ ਚਲੋ ਫਿਰ ਕਿਤੇ ਚਾਹਿਆ ਤਾਂ ਦੁਬਾਰਾ ਮੁਲਾਕਾਤ ਹੋਊਗੀ ਤੁਹਾਡੇ ਨਾਲ।
ਹਾਂਜੀ, ਹਾਂਜੀ, ਪਿਆਰ ਮੁਹੱਬਤ ਨਾਲ ਰਹਿਣ ਸਾਰੇ, ਉਹੀ ਵਧੀਆ ਗੱਲ ਹੈ।
ਦੱਸਿਓ ਦੁਬਾਰਾ ਕਿ ਆਹ ਪਹਾੜੀ ਤੇ ਕਿਲ੍ਹਾ ਆ?
ਹਾਂਜੀ ਹਾਂਜੀ, ਇਸ ਪਹਾੜੀ ਤੋਂ ਨਾ ਇਹ ਪਰਲੇ ਪਾਸੇ ਕਿਲ੍ਹਾ ਹੀ ਹੈ ਨਾਲ ਪਰਲੇ ਪਾਸੇ ਥੋੜਾ। ਹਾਂਜੀ ਹਾਂਜੀ
ਅੱਛਾ, ਤੇ ਉਹ ਜਿਹੜਾ ਕਿਲ੍ਹਾ ਆ ਕਿਹੜੇ ਰਾਜੇ ਦਾ ਆ?
ਹਾਂਜੀ ਹਾਂਜੀ, ਇਹ ਅਕਬਰ ਦਾ ਕਿਲ੍ਹਾ ਸੀਗਾ ਜੀ ਇਹ।
ਅੱਛਾ ਜੀ, ਤੇ ਇਹਦੀ ਕੋਈ ਰੱਖ ਰਖਾਵ ਨਹੀਂ ਹੈਗਾ?
ਹਾਂਜੀ, ਰੱਖ ਰਖਾਵ ਹੁਣ ਹੈ ਨਹੀਂ ਜੀ, ਢਹਿ ਗਏ ਆ ਹੁਣ ਤਾਂ ਕੁਛ ਹੀ ਹੈ ਇੱਥੇ, ਪੰਜ ਸੱਤ ਦਰਵਾਜ਼ੇ ਹੀ ਆ ਜਿਹੜੇ ਉਹ ਹੈਗੇ ਆ।
ਹੂੰ ਮੈਂ ਨਾ ਮੈਂ ਭਾਜੀ ਨੂੰ ਕਿਹਾ ਕਿ ਆਪਾਂ ਕਿਲ੍ਹਾ ਦੇਖਣ ਚੱਲ ਚੱਲਦੇ ਆ, ਪਰ ਭਾਜੀ ਨੇ ਇਹ ਗੱਲ ਕਹੀ ਕਿ ਉੱਥੇ ਰਸਤੇ ਰਸਤਾ ਹੀ ਹੈ ਨਹੀਂ ਕਿਲ੍ਹੇ ਨੂੰ ਕੋਈ
ਰਸਤਾ ਨਹੀਂ ਹੈਗਾ ਜੀ ਉੱਥੇ ਨੂੰ ਜਾਣੇ ਨੂੰ, ਬੂਟੀ ਬਹੁਤ ਹੈ ਨਾ, ਹੈਗਾ ਤਾਂ ਹੈ ਲੇਕਿਨ ਬੂਟੀ ਬਹੁਤ ਹਾਂ, ਜੰਗਲੀ ਬੂਟੀ।
ਰਸਤਾ ਹੀ ਹੈ ਨਹੀਂ, ਬੂਟੀ ਰਸਤੇ ਕੋਈ ਜੰਗਲੀ ਬੂਟੀ, ਸੱਪ ਸੱਪ ਵਗੈਰਾ ਵੀ।
ਹਾਂਜੀ ਹਾਂਜੀ।
ਤੇ ਇਹ ਵੀਡੀਓ ਜਿੱਥੇ ਤੱਕ ਪਹੁੰਚਦੀ ਆ, ਅਗਰ ਸਰਕਾਰਾਂ ਤੱਕ ਇਹ ਪਹੁੰਚੀ ਆ ਤਾਂ ਜ਼ਰੂਰ ਇਸ ਕਿਲ੍ਹੇ ਦਾ, ਕੋਈ ਪੁਰਾਤਨ ਕਿਲ੍ਹਾ ਆ ਤੇ ਇਹਦੀ ਰੱਖ ਰਖਾਵ ਕੀਤਾ ਜਾਵੇ, ਕੋਈ ਰਸਤਾ ਛੋਟਾ ਮੋਟਾ ਜ਼ਰੂਰ ਕੱਢਿਆ ਜਾਵੇ, ਤੇ ਇਹਦੇ ਨਾਲ ਟੂਰਿਸਟ ਵੀ ਆ ਸਕਦੇ ਆ, ਟੂਰਿਜ਼ਮ 'ਚ ਵਾਧਾ ਹੋ ਸਕਦਾ ਆ। ਆ ਇੱਥੇ ਦੀ ਸਿਕਿਉਰਿਟੀ
ਹੂੰ,
ਸਹੀ ਆ। ਇਹ ਖੂਹ ਜਿਹੜਾ ਭਾਜੀ ਇਹ ਕਾਫੀ ਪੁਰਾਣਾ ਹੈ ਨਾ ਇਹ ਵੀ?
ਬਹੁਤ ਇਹ ਪੁਰਾਣਾ ਜੀ,
ਕਿੰਨਾ ਕੁ
ਇਹ ਸਾਡੀ ਸੁਰਤ ਤੋਂ ਪਹਿਲਾਂ ਦਾ ਹੀ ਹੈ ਭਾਜੀ, ਪੰਜਾਹ ਸਾਲ ਉਮਰ ਸਾਡੀ ਹੋਣ ਲੱਗੀ ਹੈ, ਸਾਡੇ ਤੋਂ ਪਹਿਲਾਂ ਹੀ ਲਈ ਹੈ।
ਅੰਕਲ ਜੀ ਦਾ ਪਤਾ ਹੋਣਾ। ਅੰਕਲ ਜੀ ਕਿੰਨਾ ਪੁਰਾਣਾ ਇਹ?
ਕਿੰਨਾ ਕੁ ਹੋਊਗਾ ਚਾਚਾ ਜੀ ਇਹ?
ਕਿੰਨਾ ਪੁਰਾਣਾ ਆ?
ਹੁਣ ਤੋਂ ਪਹਿਲਾਂ ਲਈ ਹੈ,
ਬਸ ਸਮਝ ਲਓ ਸੌ ਸਾਲ ਤੋਂ ਉੱਪਰ ਹੀ ਹੈ।
ਮੇਰੀ ਹੋ ਗਈ ਹੈ।
ਸੌ ਸਾਲ ਤੋਂ ਪਹਿਲਾਂ ਇੱਥੋਂ ਪਾਣੀ ਪਹਿਲਾਂ ਪੀਂਦੇ ਹੁੰਦੇ ਸੀ,
ਹਾਂਜੀ ਹਾਂਜੀ ਹਾਂਜੀ,
ਸਾਰਾ ਪਿੰਡ ਇੱਥੋਂ ਪਾਣੀ ਪੀਂਦਾ ਸੀ।
ਇੱਕ ਉੱਧਰ ਹੈਗਾ ਇਹਨਾਂ
ਆਪਣੀ ਸਾਡੇ ਵਿੱਚ।
ਅੱਛਾ, ਦੋ ਖੂਹ ਹੁੰਦੇ ਸੀਗੇ,
ਖੂਹ ਇੱਥੇ ਸਾਡੇ ਪਿੰਡ ਦੇ ਵਿੱਚ ਹੈਗੇ ਆ ਸੱਤ ਅੱਠ ਖੂਹ ਹੈਗੇ।
ਸੱਤ ਅੱਠ ਖੂਹ। ਕੋਈ ਚੱਲਦਾ ਵੀ ਆ?
ਚਾਚਾ ਹਾਂਜੀ, ਹੱਲੇ ਵੀ ਪਾਣੀ ਪੀਂਦੇ ਆ ਇਹਨਾਂ ਦਾ। ਢੱਕ ਲਪੇ- ਕੀਤੀ ਪਿਛਲੇ ਸਾਲ ਸਫਾਈ ਕੀਤੀ ਇਹਦੀ, ਸੰਭਾਲ ਰੱਖੀ ਹੱਲੇ।
ਅੱਛਾ ਅੱਛਾ ਅੱਛਾ,
ਫਰਿੱਜ ਨੂੰ ਪਰੇ ਕਰਦਾ ਪਾਣੀ ਇਹ ਜੀ, ਇੰਨਾ ਠੰਡਾ ਪਾਣੀ।
ਇੰਨਾ ਠੰਡਾ ਹੁੰਦਾ ਆ।
ਤੁਸੀਂ ਗਰਮੀਆਂ ਦੇ ਵਿੱਚ ਨਹਾਓਗੇ ਨਾ ਥੱਲੇ ਬੈਠ ਕੇ ਸਾਹ ਚੜਾ ਦਿੰਦਾ ਉੱਪਰੋਂ ਪਾਣੀ ਠੰਡਾ।
ਇਹ ਇਹ ਇਹਦੇ ਵਿੱਚੋਂ ਪਾਣੀ ਕੱਢਿਆ ਇਹਦਾ ਨਲਕੇ ਦਾ?
ਹਾਂਜੀ, ਨਲਕੇ ਦਾ ਇਹੀ ਪਾਣੀ, ਪੈਪ ਪਾਇਆ ਵਿੱਚ ਨੂੰ ਨਾ ਜੀ।
ਅੱਛਾ ਅੱਛਾ ਜੀ, ਇਹ ਚੱਲਦਾ ਹੁਣ ਵੀ ਨਲਕਾ?
ਹਾਂਜੀ ਹਾਂਜੀ ਹਾਂਜੀ, ਚੱਲਦਾ ਜੀ
ਠੀਕ ਹੈ ਜੀ, ਵਧੀਆ ਗੱਲ ਆ ਭਾਜੀ, ਪੁਰਾਣੀਆਂ ਚੀਜ਼ਾਂ।
ਨਲਕਾ ਚੱਲਦਾ ਜੀ, ਪਾਣੀ ਉਤਰਿਆ ਨਾ ਹੋਵੇ ਤਾਂ।
ਪਾਣੀ ਉਤਰਿਆ ਹੋਣਾ ਨਾ?
ਚੱਲਦਾ ਨਹੀਂ ਨਹੀਂ ਹੈਗਾ, ਚੱਲਦਾ ਚੱਲਦਾ।
ਹੈਗਾ। ਆਹ ਦੇਖੋ ਪਾਣੀ ਸਿੱਧਾ ਖੂਹ ਦਾ, ਠੰਡਾ ਆ ਪਾਣੀ,
ਹਾਂਜੀ ਹਾਂਜੀ, ਆ ਜਾਣਾ ਆ ਜਾਣਾ। ਹਾਂਜੀ, ਬਹੁਤ ਠੰਡਾ ਪਾਣੀ ਹੈ ਜੀ।
ਪੀ ਵੀ ਸਕਦੇ ਆ।
ਹਾਂਜੀ ਹਾਂਜੀ, ਸਾਫ ਪਾਣੀ ਹੈ ਜੀ। ਦੇਖ ਰੇਖ ਪੂਰੀ ਹੈਗੀ ਰੱਖੀ ਆਪਾਂ ਇਹਦੇ ਵਿੱਚ ਦਵਾਈ ਪਾਈ ਦੀ ਲਿਆ ਕੇ ਜੀ।
ਦੇਖਿਓ ਪਾਣੀ ਸਾਫ। ਹੁਣ ਤਾਂ ਨਹੀਂ ਪਾਈ?
ਨਹੀਂ ਹੁਣ ਨਹੀਂ, ਇਹ 'ਚ ਜਿਹੜੀ ਜਿਹੜਾ ਵਾਟਰ ਸਪਲਾਈਆਂ ਚ ਪੈਂਦੀ ਹੈ ਨਾ ਜੀ, ਉਹ ਦਵਾਈ ਪਾਈ ਦੀ ਖੂਹਾਂ 'ਚ।
ਮਿੱਠਾ ਪਾਣੀ ਭਾਜੀ। ਪਹਿਲਾਂ ਲੋਕੀ ਇਹ ਪਾਣੀ ਪੀਂਦੇ ਸੀਗੇ ਤਾਂ ਕਦੀ ਬਿਮਾਰ ਨਹੀਂ ਹੁੰਦੇ ਸੀਗੇ।
ਹਾਂਜੀ ਹਾਂਜੀ
ਹੁਣ ਤਾਂ ਫਿਰ ਲੱਗ ਗਏ ਫਿਲਟਰ ਤੇ ਘਲ ਘਟ ਗਏ ਸੈੱਲ, ਤੇ ਕਦੀ ਲੂਣ ਘਟ ਗਿਆ, ਕਦੀ ਕੁਛ ਘਟ ਗਿਆ,
ਹਾਂਜੀ ਹਾਂਜੀ
ਸੈੱਲ ਜ਼ਿਆਦਾ ਹੀ ਘਟਦੇ ਆ।
ਸੈੱਲ ਜ਼ਿਆਦਾ ਘਟਦੇ ਆ।
ਰਾਮ ਪ੍ਰਸਤ ਹੋ ਗਏ ਉਹਨੇ।
ਸਹੀ ਗੱਲ ਹੈ, ਜਿੰਨੇ ਏਸੀ ਲੱਗ ਗਏ, ਜਿੰਨੇ ਹਾਲ ਹਾਲ ਤੱਕ
ਹੁਣ
ਫਰਿੱਜਾਂ ਆ ਗਈਆਂ, ਕੂਲਰ ਆ ਗਏ।
ਕੂਲਰਾਂ ਕੂਲਰਾਂ ਅੱਗੇ ਸੌਂ ਜਾਓ ਨਾ, ਉਹ ਹੱਦ ਤੱਕ ਠੀਕ ਆ। ਆ ਜਿਹੜੇ ਏਸੀਆਂ 'ਚ ਬੈਠੇ ਆ ਉਹ ਤਾਂ ਬਸ ਫਿਰ
ਨਹੀਂ, ਕੂਲਰ ਵੀ ਨਾਲ ਵੀ ਬਹੁਤ ਫਰਕ ਪੈਂਦਾ, ਇਹ ਜਾਨ ਨੂੰ ਮਿੱਟੀ ਕਰ ਦਿੰਦਾ।
ਹੈਗਾ ਆ, ਬਟ ਇੰਨਾ ਨਹੀਂ ਪੈਂਦਾ, ਮਿੱਟੀ ਦਾ ਕਰਦਾ। ਹਾਂਜੀ ਹਾਂਜੀ। ਚਲੋ ਖੈਰ ਜੀ, ਤੁਹਾਡਾ
ਤੁਸੀਂ ਪੱਖਾ ਹੀ ਛੱਡ ਲਓ ਪਹਿਲਾਂ ਫੁੱਲ ਸਪੀਡ ਤੇ, ਉਹ ਵੀ ਇੱਦਾਂ ਲੱਤਾਂ ਬਾਹਾਂ ਦਰਦ ਕਰਨ ਲੱਗ ਜਾਂਦੀਆਂ ਫਿਰ।
ਪੁਰਾਣੇ ਸਮੇਂ ਹੁੰਦੇ ਸੀ ਜਦੋਂ ਗਰਮੀਆਂ ਹੋਣੀਆਂ, ਲੋਕਾਂ ਨੇ ਨਾ ਦਰਖਤਾਂ ਥੱਲੇ ਬੈਠਣਾ, ਨਾਲੇ ਪਿਆਰ ਵੱਧਦਾ ਸੀ।
ਦਰਖਤਾਂ ਥੱਲੇ, ਹਾਂਜੀ।
ਪਿਆਰ ਵੀ ਵੱਧਦਾ ਸੀਗਾ, ਨਾਲ
ਨਾਲੇ ਉੱਤੇ ਪੱਖੇ ਬਿਜਲੀ ਦੇ ਤਾਂ ਠਹਿਰ ਜਾਈ ਇੱਥੇ,
ਸਾਫ ਸੁਥਰੀ ਹਵਾ ਹੁੰਦੀ ਸੀਗੀ।
ਹਾਂਜੀ ਦਿਓ।
ਤੇ ਪਹਿਲਾਂ ਚਾਦਰਾਂ ਖੁੰਝੀਆਂ ਕਰਕੇ ਫੇਰ ਉੱਤੇ ਲੈਣੀ
ਅੱਛਾ ਜੀ ਅੰਕਲ ਜੀ, ਹੁਣ ਜਿੱਦਾਂ ਡਿਪਰੈਸ਼ਨ ਹੋ ਗਿਆ ਲੋਕਾਂ ਨੂੰ,
ਚਾਦਰਾਂ, ਉਹ ਤਾਂ ਵੀ ਜਾਣੇ ਪੈਂਦਾ ਲੈ ਕੇ।
ਡਿਪਰੈਸ਼ਨ ਹੋ ਗਿਆ ਹੁਣ ਤਾਂ ਬਸ ਟੈਨਸ਼ਨਾਂ ਨੇ ਮਾਰ ਲਿਆ ਬੰਦਾ।
ਟੈਨਸ਼ਨ ਟੈਨਸ਼ਨ ਜ਼ਿਆਦਾ ਹੋ ਗਈ।
ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਆਪਣਾ ਪਿੰਡ ਦਿਆਂ ਨੇ ਕਹਿ ਲਓ ਸੱਜਣਾ ਨੇ ਕੀਮਤੀ ਟਾਈਮ ਦਿੱਤਾ ਤੇ ਤੁਹਾਡੀ ਵੀਡੀਓ ਅਸੀਂ ਜਿੱਦਾਂ ਵੀ ਆ ਮਤਲਬ ਸ਼ੇਅਰ ਕਰਦੇ ਆ, ਤੇ ਤੁਸੀਂ ਵੀ ਜੀ ਵੀਡੀਓ ਸਾਡੀ ਜਦੋਂ ਦੇਖਣੀ ਆ ਇਹਨੂੰ ਸ਼ੇਅਰ ਜ਼ਰੂਰ ਕਰਨਾ ਆ ਤੇ ਇਹਨੂੰ ਲਾਈਕ ਕਰਨਾ, ਤੇ ਕਿਹੜੇ ਪਿੰਡ ਤੋਂ ਦੇਖਦੇ ਆ ਤੇ ਕਿਹੜੇ ਸ਼ਹਿਰ ਤੋਂ ਦੇਖਦੇ ਆ ਤੇ ਕਿਹੜੇ ਕਹਿੰਦੇ ਹੁੰਦੇ ਗਰਾਂ ਤੋਂ ਦੇਖਦੇ ਆ ਜੀ ਪੁਰਾਣੇ ਸਮਿਆਂ 'ਚ, ਤੇ ਸਾਨੂੰ ਕਮੈਂਟ 'ਚ ਆਪਣੇ ਸ਼ਹਿਰ ਪਿੰਡ ਦਾ ਨਾਂ ਜ਼ਰੂਰ ਦੱਸਣਾ ਜੀ, ਤੇ ਹਾਜ਼ਰੀ ਲਗਾਉਣੀ ਕਿੱਥੋਂ ਤੁਸੀਂ ਗੱਲ ਕਰਦੇ ਪਏ ਆ, ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਕਿ ਉਹ ਦੇਖੋ ਪਿੰਡ ਦੀਆਂ ਸਮੱਸਿਆਵਾਂ ਆ, ਪਿੰਡ ਦੇ ਲੋਕ ਆ।
ਕੋਈ
ਦੇਖੋ ਤੁਸੀਂ ਵਾਰ-ਵਾਰ ਉਹੀ ਗੱਲ ਕਿ ਏਸੀਆਂ ਵਾਲੇ ਕਮਰਿਆਂ 'ਚ ਬੈਠੇ ਆ ਤੇ ਵਧੀਆ ਵਧੀਆ ਸ਼ਹਿਰਾਂ ਦੇ ਵਿੱਚ, ਪਰ ਜਦੋਂ ਇਹ ਪਿੰਡ 'ਚ ਆ ਕੇ ਅਸੀਂ ਸਕੂਨ ਤਾਂ ਲੱਭਦੇ ਆ ਕਿ ਇੱਥੇ ਸ਼ਾਂਤੀ ਬੜੀ ਆ, ਪਰ ਜਿਹੜੇ ਲੋਕ ਕਿੱਦਾਂ ਰਹਿੰਦੇ ਆ, ਜਿੱਦਾਂ ਅੰਕਲ ਜੀ ਨੇ, ਤੁਸੀਂ ਅੰਕਲ ਜੀ ਦੇਖੋ ਵਿਆਹ ਕੀਤਾ ਤੇ ਵਿਆਹ ਕਰਨ ਤੋਂ ਬਾਅਦ ਤੁਰ ਕੇ ਜਾਂਦੇ ਹੁੰਦੇ ਸੀਗੇ, ਤੁਰ ਕੇ ਇੱਥੋਂ ਦੌਲਤਪੁਰ ਨੂੰ ਜਾਣਾ, Hoshiarpur ਨੂੰ ਜਾਣਾ ਹਨਾ, ਤੇ ਹੁਣ ਤੁਸੀਂ ਦੇਖੋ ਹਾਲਤ ਸੁਧਰੇ ਆ ਪਰ ਪੂਰੇ ਨਹੀਂ ਸੁਧਰੇ, ਸਹੂਲਤਾਂ ਹੈ ਨਹੀਂ, ਬੱਸ ਹੈ ਨਹੀਂ ਪੂਰੀ ਪ੍ਰੋਪਰ ਤਰੀਕੇ ਨਾਲ, ਤੇ ਰਸਤੇ ਨਹੀਂ ਹੈਗੇ ਤੇ ਖੱਡਾਂ ਦੇ ਵਿੱਚੋਂ ਜਾਣਾ ਪੈਂਦਾ।
ਰਸਤੇ ਨਹੀਂ ਪ੍ਰੋਪਰ।
ਸੋ ਬੇਨਤੀ ਇਹੀ ਆ, ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ, ਕਮੈਂਟ ਕਰਿਓ ਜੀ। ਮਿਲਾਂਗਾ ਅਗਲੇ ਬਲੌਗ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ।